Tiwana Radio ਦੇ ਸਤਿਕਾਰਯੋਗ ਸਰੋਤਿਓ, ਗਰਮੀ ਦੀ ਰੁੱਤੇ ਕੀ ਖਾਈਏ, ਕਿਵੇਂ ਬਚੀਏ, ਇਸ ਬਾਰੇ ਮਸ਼ਵਰਾ ਦੇਣ ਵਾਸਤੇ ਡਾਕਟਰ ਮਲਕੀਤ ਸਿੰਘ ਪੱਟੀ ਸਾਹਿਬ ਆਪਣੇ ਨਾਲ ਜੁੜੇ ਨੇ। ਡਾਕਟਰ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਟੋਣਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਜੀ ਡਾਕਟਰ ਸਾਹਿਬ, ਮੈਂ ਜ਼ਿਕਰ ਕਰ ਰਿਹਾ ਸੀ ਕਿ ਅੱਗੇ ਫਿਲਮਾਂ 'ਚ ਦਿਖਾਇਆ ਜਾਂਦਾ ਸੀ ਕਿ ਅਮੀਰ ਬੰਦਾ ਅੰਗੂਰ ਖਾਂਦਾ ਹੈ, ਖੂਬਸੂਰਤ ਬੀਬੀਆਂ ਉਹਦੇ ਮੂੰਹ 'ਚ ਅੰਗੂਰ ਪਾਉਂਦੀਆਂ ਨੇ, ਜਾਂ ਬੀਚ ਦੇ ਕੰਢੇ ਇੱਕ ਨੌਜਵਾਨ ਜੋੜਾ ਤਰਬੂਜ ਖਾਂਦਾ ਫਿਰ ਰਿਹਾ। ਪਰ ਤਰਬੂਜ ਤਾਂ ਹੁਣ ਟਰਾਲੀਆਂ ਦੀਆਂ ਟਰਾਲੀਆਂ ਤੁਰੀਆਂ ਫਿਰਦੀਆਂ ਨੇ। ਉਹ ਅਸੀਂ ਇੱਕ ਪਾਰਟੀ 'ਚ ਕਿਤੇ ਖੜ੍ਹੇ, ਉਹ ਗੱਲਾਂ ਚੱਲ ਪਈਆਂ, ਕੋਈ ਬੰਦਾ ਨਿਊਜ਼ੀਲੈਂਡ ਤੋਂ ਆਇਆ, ਉਹ ਤਰਬੂਜ ਖਾਈ ਜਾਵੇ ਇੱਕ।
ਜੀ।
ਉਹ ਕਹਿੰਦਾ ਜੀ ਇਹ ਠੰਡ 'ਚ ਤਰਬੂਜ ਖਾਈ ਜਾਣਾ। ਉਹ ਕਹਿੰਦਾ ਜੀ ਇਹ ਸੈਕਸ ਵਰਧਕ ਆ। ਕਹਿੰਦਾ ਹੈਂ, ਫਿਰ ਤਾਂ ਮੈਂ ਟਰਾਲੀ ਸਟਾ ਲੈਣਾ। ਮਤਲਬ ਸਾਡੀ ਸੋਚ ਹੀ ਉਹ ਹੈ, ਜਿਹੜੀ ਚੀਜ਼ ਨੂੰ ਸੈਕਸ ਨਾਲ ਜੋੜਦੀ ਉਹ ਭਾਵੇਂ ਮਿੱਟੀ ਵੇਚ ਦੋ। ਸੋ ਇਸ ਦੌਰਾਨ ਵੀ ਕੁਦਰਤ ਨੇ ਇੰਨੀਆਂ ਨਿਆਮਤਾਂ ਦਿੱਤੀਆਂ ਨੇ, ਭਾਵੇਂ ਅੱਤ ਦੀ ਗਰਮੀ ਹੈ, ਪਰ ਡਾਕਟਰ ਸਾਹਿਬ ਫਲ ਇੰਨੇ ਸਸਤੇ, ਢੇਰਾਂ ਦੇ ਢੇਰ ਲੱਗੇ ਪਏ ਨੇ, ਪਰ ਫਿਰ ਵੀ ਕੀ ਚੰਗਾ ਖਾਈਏ ਤੇ ਕਿਵੇਂ ਇਸ ਗਰਮੀ ਦੀ ਰੁੱਤ 'ਚ ਬਚੀਏ, ਦਿਓ ਮਸ਼ਵਰੇ।
ਦੇਖੋ ਟੋਣਾ ਸਾਹਿਬ, ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਬਲਿਹਾਰੀ ਕੁਦਰਤ ਵਸਿਆ। ਦੇਖੋ ਜਿੰਨੀ ਜੇ ਗਰਮੀ ਆ ਨਾ ਤੇ ਕੁਦਰਤ ਸਾਨੂੰ ਪਾਣੀ ਵਾਲੇ ਫਲ ਪੈਦਾ ਕਰਦੀ, ਧਰਤੀ ਮਾਂ ਜਿਹੜੀ ਹੈ। ਤੇ ਸਰਦੀ ਦੇ ਵਿੱਚ ਜਿਹੜੇ ਫਲ ਹੁੰਦੇ ਨੇ, ਸਬਜ਼ੀਆਂ ਹੁੰਦੀਆਂ ਨੇ, ਉਹ ਕੁਝ ਹੋਰ ਤਰ੍ਹਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਸਾਨੂੰ ਮੌਸਮ ਦੇ ਅਨੁਕੂਲ ਸੂਟ ਕਰਦੀਆਂ ਨੇ।
ਜੀ।
ਹੁਣ ਆਪਾਂ ਗੱਲ ਕਰੀਏ ਅਗਰ ਵਾਟਰਮੈਲਨ ਦੀ, ਤਰਬੂਜ ਦੀ, ਇਹਦੇ ਵਿੱਚ ਟੋਣਾ ਸਾਹਿਬ ਬਹੁਤ ਜ਼ਿਆਦਾ ਮਤਲਬ ਜਿਹੜੇ ਆ ਨਾ ਉਹ ਪੌਸ਼ਟਿਕ ਤੱਤ ਹੁੰਦੇ ਆ। ਲਗਭਗ 90% ਇਹਦੇ ਵਿੱਚੋਂ ਸਾਨੂੰ ਪਾਣੀ ਮਿਲ ਜਾਂਦਾ। ਔਰ ਅਸੀਂ ਤਰਬੂਜ ਨੂੰ ਜਿਹੜਾ ਤੁਸੀਂ ਪਹਿਲਾਂ ਇੱਕ ਕੀਤਾ ਨਾ ਮੈਨੂੰ ਸੈਕਸ ਨਾਲ ਸੰਬੰਧਿਤ, ਮੈਂ ਚਲੋ ਉਹਦੀ ਵੀ ਥੋੜ੍ਹੀ ਜਿਹੀ ਗੱਲ ਕਰਦਾ। ਇਹਨੂੰ ਅਸੀਂ ਬਾਰਬੀਕਿਊ ਤੇ ਬੀਚ ਦੇ ਲਈ ਵੀ ਇੱਕ ਮਜ਼ੇਦਾਰ ਮੌਸਮੀ ਭੋਜਨ ਸਮਝਦੇ, ਕਿਉਂਕਿ ਇਹਦੇ 'ਚ ਗੁਣ ਹੁੰਦੇ।
ਕੋਈ ਰੰਗ ਬੜਾ ਇਹਦਾ ਦਿਲਕਸ਼ ਹੁੰਦਾ ਨਾ, ਸੁਰਖ।
ਇਹਦੇ ਰੰਗ ਦਾ ਵੀ ਮੈਂ ਤੁਹਾਨੂੰ ਦੱਸਾਂ, ਇਹਦੇ ਵਿੱਚ ਨਾ ਇੱਕ ਲਾਈਕੋਪੀਨ ਹੁੰਦਾ, ਉਹ ਲਾਈਕੋਪੀਨ ਇਹਨੂੰ ਰੰਗ ਦਿੰਦਾ। ਟਮਾਟਰ ਤੋਂ ਵੀ ਜ਼ਿਆਦਾ ਲਾਈਕੋਪੀਨਸ ਇਹਦੇ ਵਿੱਚ ਮਿਲਦੇ ਨੇ, ਜਿਹਦੇ ਮਤਲਬ ਬਹੁਤ ਹੀ ਵਧੀਆ ਬੈਨੀਫਿਟ ਆਪਾਂ ਅੱਗੇ ਗੱਲ ਕਰਦੇ ਹਾਂ। ਸਭ ਤੋਂ ਵੱਡਾ ਇਹਦਾ ਕਿ ਤੁਹਾਨੂੰ ਕੈਲੋਰੀਜ਼ ਵੀ ਦਿੰਦਾ, ਇਹ ਤੁਹਾਨੂੰ ਹਾਈਡਰੇਟ ਵੀ ਰੱਖਦਾ, ਯਾਨੀ ਕਿ ਪਾਣੀ ਦੀ ਕਮੀ ਲਈ ਵੀ ਤੁਹਾਨੂੰ ਕਰਦਾ, ਠੀਕ ਰੱਖਦਾ। ਉਹ ਇਹਦੇ ਵਿੱਚ ਪ੍ਰੋਟੀਨ ਤੇ ਆਇਨਸ ਦੀ ਚਾਹੇ ਥੋੜ੍ਹੀ ਕਮੀ ਹੁੰਦੀ ਹੈ, ਲੇਕਿਨ ਬਾਕੀ ਜਿਹੜੇ ਇਹਦੇ ਪੌਸ਼ਟਿਕ ਤੱਤ ਹੁੰਦੇ ਨੇ ਨਾ ਉਹ ਬਹੁਤ ਜ਼ਿਆਦਾ ਹੁੰਦੇ। ਇਹਦੇ ਵਿੱਚ ਚਰਬੀ, ਸੋਡੀਅਮ ਤੇ ਕੋਲੇਸਟ੍ਰੋਲ ਜਿਹੜਾ ਉਹ ਬਹੁਤ ਘੱਟ ਹੁੰਦਾ। ਇਸ ਕਰਕੇ ਹਾਰਟ ਦੇ ਪੇਸ਼ੈਂਟ ਵਾਸਤੇ ਵੀ ਇਹ ਬਹੁਤ ਵਧੀਆ ਹੈ। ਔਰ ਤਰਬੂਜ਼ ਦੇ ਬੀਜਾਂ ਦੇ ਵਿੱਚ ਵੀ ਮੈਗਨੀਸ਼ੀਅਮ ਇੰਨਾ ਵਧੀਆ ਹੁੰਦਾ, ਉਹਦੇ ਸਿਹਤਮੰਦ ਚਰਬੀ ਦਾ ਤੇ ਨਾਲ ਜ਼ਿੰਕ ਵਗੈਰਾ ਜਿਹੜੀ ਆ ਉਹ ਕਰਦੀ ਹੈ। ਹੁਣ ਇਹਨੂੰ ਮੈਂ ਤੁਹਾਨੂੰ ਦੱਸਦਾ ਕਿ ਇੱਕ ਮਤਲਬ ਵੀ ਇੱਕ ਕੱਪ ਆਈਡੀਆ ਤੁਸੀਂ ਲਾ ਲਓ, ਜਾਂ ਇੱਕ ਗਲਾਸ ਜਾਂ ਕੌਲੀ ਜਿੰਨੀ ਕੱਪ ਲੈਂਦੇ ਆ ਨਾ, ਉਹਦੇ ਵਿੱਚ ਮਤਲਬ ਕੈਲਰੀਜ਼ ਸਿਰਫ 46 ਹੁੰਦੀਆਂ ਨੇ। ਉਹਦੇ ਵਿੱਚ ਚਰਬੀ ਮਿਲਦੀ ਤੁਹਾਨੂੰ ਸਿਰਫ 0 ਗ੍ਰਾਮ, ਯਾਨੀ ਕਿ ਇਸ ਕਰਕੇ ਦਿਲ ਵਾਸਤੇ ਬਹੁਤ ਵਧੀਆ ਹੈ।
ਅੱਛਾ ਜੀ।
ਹਾਂਜੀ, ਸੋਡੀਅਮ ਮਿਲਦਾ ਸਿਰਫ 1 ਮਿਲੀਗ੍ਰਾਮ।
ਖੰਡ ਇਹਦੇ ਵਿੱਚੋਂ ਤੁਹਾਨੂੰ ਕੁਦਰਤੀ ਮਿੱਠਾ ਮਿਲਦਾ 9 ਗ੍ਰਾਮ। ਕੈਲਸ਼ੀਅਮ ਮਿਲ ਜਾਂਦਾ ਤੁਹਾਨੂੰ ਇੰਨੇ ਦੇ ਵਿੱਚੋਂ ਜੀ 10 ਮਿਲੀਗ੍ਰਾਮ। ਵਿਟਾਮਿਨ ਸੀ ਮਿਲ ਜਾਂਦਾ 12 ਦੇ ਕਰੀਬ ਮਿਲੀਗ੍ਰਾਮ। ਮੈਗਨੀਸ਼ੀਅਮ ਤੁਹਾਨੂੰ ਮਿਲ ਜਾਂਦਾ 15 ਦੇ ਕਰੀਬ ਮਿਲੀਗ੍ਰਾਮ। ਤੇ ਪਾਣੀ ਇਹਦੇ ਵਿੱਚ ਜਿਹੜਾ ਵਾ 90-92% ਤੁਹਾਨੂੰ ਪਾਣੀ ਮਿਲ ਜਾਂਦਾ ਜਿੰਨਾ ਅਸੀਂ ਲੈਂਦੇ। ਹੋਰ ਇਹਦਾ ਸਭ ਤੋਂ ਇੱਕ ਵੱਡਾ ਗੁਣ ਹੈਗਾ ਵੀ ਇਹਦੇ ਵਿੱਚ ਪੋਟਾਸ਼ੀਅਮ ਜਿਹੜਾ ਵਾ ਲਗਭਗ ਉਹ ਬਹੁਤ ਵਧੀਆ ਹੁੰਦਾ, ਜਿਹੜਾ ਸਾਡੀਆਂ ਨਰਵ ਤੇ ਮਸਲ ਦੇ ਕੰਮ ਦਾ ਸਮਰਥਨ ਕਰਦਾ। ਤੇ ਸਾਡੇ ਸਰੀਰ ਦੇ ਵਿੱਚ ਜਿਹੜਾ ਤਰਲ ਦਾ ਪਦਾਰਥ ਹੈ ਨਾ, ਜਿਵੇਂ ਪਾਣੀ ਆ ਜਾਂ ਕੋਈ ਸਾਡੇ ਪਲਾਜ਼ਮਾ ਵਗੈਰਾ, ਉਹਦੇ ਬੈਲੈਂਸ ਨੂੰ ਬਣਾ ਕੇ ਰੱਖਦਾ। ਵਿਟਾਮਿਨ ਸੀ, ਵਿਟਾਮਿਨ ਈ ਇਹਦੇ ਵਿੱਚ ਬਹੁਤ ਵਧੀਆ ਹੁੰਦਾ। ਰੋਗਾਂ ਨਾਲ ਲੜਨ ਵਾਲੇ ਐਂਟੀਆਕਸੀਡੈਂਟ, ਜਿਵੇਂ ਲਾਈਕੋਪੀਨ ਦੀ ਗੱਲ ਕੀਤੀ ਆਪਾਂ, ਕੁਕਰਬੀਟਾਸਿਨ ਈ ਹੁੰਦਾ, ਇਹ ਸਾਨੂੰ ਕੈਂਸਰ ਵਰਗੀਆਂ ਜਾਂ ਕ੍ਰੋਨਿਕ ਜਿਹੜੀਆਂ ਹੋਰ ਐਂਟੀ ਇੰਫਲੇਮੇਟਰੀ ਬਿਮਾਰੀਆਂ ਤੋਂ ਬਚਾ ਕੇ ਰੱਖਦਾ। ਇਹਦੇ ਵਿੱਚ ਕਿਉਂਕਿ ਐਂਟੀ ਇੰਫਲੇਮੇਟਰੀ ਗੁਣ ਹੁੰਦੇ। ਇਹ ਸ਼ੂਗਰ ਵਰਗੀਆਂ ਰੋਗਾਂ ਤੋਂ ਵੀ ਤੁਹਾਨੂੰ ਬਚਾ ਕੇ ਰੱਖਦਾ, ਕਿਉਂਕਿ ਅਗਰ ਤੁਸੀਂ ਇਹਦੀ ਜਗ੍ਹਾ ਦੇ ਉੱਪਰ ਮਤਲਬ ਕੋਲਡ ਡਰਿੰਕ ਲੈਂਦੇ ਹੋ ਤਾਂ ਮਿੱਠਾ ਜ਼ਿਆਦਾ ਹੁੰਦਾ, ਉਹ ਤੁਹਾਡੀ ਸ਼ੂਗਰ ਦੇ ਕਾਰਨ ਬਣਦੇ।
ਹੂੰ ਹੂੰ ਹੂੰ
ਤੇ ਉਹਦੀ ਅਲਟਰਨੇਟ ਤੁਸੀਂ ਅਗਰ ਮਤਲਬ ਜਿੰਨਾ ਹੈ, ਆਪਾਂ ਅੱਜ ਇਹਦੀ ਵਾਟਰਮੈਲਨ ਦੀ ਕਰਾਂਗੇ ਕੇਂਦਰਿਤ, ਬਾਕੀ ਚਲੋ ਫੇਰ ਕਿਸੇ ਦਿਨ ਕਰ ਲਾਂਗੇ। ਅਗਰ ਤੁਸੀਂ ਵਾਟਰਮੈਲਨ ਦਾ ਜੂਸ ਜਾਂ ਵਾਟਰਮੈਲਨ ਵੈਸੇ ਲੈਂਦੇ ਹੋ ਤਾਂ ਇਹ ਤੁਹਾਨੂੰ ਉਹਦੇ ਵਿੱਚ, ਕਿਉਂਕਿ ਇਹਦੇ ਚ ਕੁਦਰਤੀ ਮਿੱਠਾ ਮਿਲਣਾ ਤੁਹਾਨੂੰ। ਹੁਣ ਇਹਦੇ ਛਿੱਲੜ ਜਿਹੜੇ ਹੁੰਦੇ, ਛਿੱਲੜ ਵੀ ਬਹੁਤ ਦੇ ਵੀ ਤੁਸੀਂ ਮਤਲਬ ਸਬਜ਼ੀ ਵਗੈਰਾ ਬਣਾ ਕੇ ਖਾ ਸਕਦੇ ਹੋ, ਉਹਦੇ ਵਿੱਚ ਵੀ ਬਹੁਤ ਵਧੀਆ ਗੁਣ ਹੁੰਦੇ।
ਓਕੇ, ਆ ਵੈਸੇ ਤਾਂ ਜਾਨਵਰ ਤਾਂ ਮੱਝਾਂ ਗਾਵਾਂ ਵੀ ਇਹਨਾਂ ਨੂੰ ਖਾ ਲੈਂਦੇ ਨੇ। ਮੈਂ ਤਾਂ ਹੁਣ ਚਲੋ ਇਸ ਵਾਰੀ ਤਾਂ ਕੁੱਕੜ ਹੈ ਨਹੀਂ ਕੜਕਨਾਥ, ਉਹ ਬਹੁਤ ਖਾਂਦੇ ਸੀ ਇਹਨਾਂ ਦੇ ਛਿੱਲੜਾਂ ਨੂੰ, ਕੱਦੂਕਸ਼ ਕਰਨਾ ਪੈਂਦਾ ਸੀਗਾ, ਗ੍ਰਾਈਂਡ ਕਰ।
ਛਿਲਕੇ ਹੁੰਦੇ ਆ ਨਾ, ਛਿਲਕੇ ਜਿਹੜੇ, ਇਹਦੇ ਛਿਲਕਿਆਂ ਦੇ ਵਿੱਚ ਖੰਡ ਬਹੁਤ ਘੱਟ ਹੁੰਦੀ ਹੈ, ਸ਼ੂਗਰ ਵਾਲੇ ਮਰੀਜ਼ ਲਈ ਬਹੁਤ ਵਧੀਆ ਹੁੰਦੇ ਨੇ। ਉੱਪਰਲੇ ਜਿਹੜੇ ਤੁਸੀਂ ਉਤਾਰ ਕੇ ਵਿੱਚੋਂ ਜਿੱਥੋਂ ਅਸੀਂ ਲਾਲ ਕੱਢ ਲੈਂਦੇ ਹਾਂ, ਬਾਕੀ ਬਚ ਜਾਂਦਾ ਨਾ, ਉਹ ਤੁਸੀਂ ਸੈਲਡ ਦੇ ਰੂਪ ਦੇ ਵਿੱਚ ਅਗਰ ਖਾ ਸਕਦੇ ਹੋ। ਔਰ ਮੀਟ ਨਾਲੋਂ ਜ਼ਿਆਦਾ ਫਾਈਬਰ ਹੁੰਦਾ ਇਹਦੇ ਵਿੱਚ।
ਜੀ ਅੱਛਾ, ਮੀਟ ਦਾ ਤੁਸੀਂ ਜ਼ਿਕਰ ਕੀਤਾ, ਜਿਹੜਾ ਕੁਝ ਟ੍ਰੈਡੀਸ਼ਨਲ ਸਿਸਟਮ ਦੇ ਵਿੱਚ ਮੈਂ ਵੇਖਿਆ ਕਿ ਇੱਕ ਬਜ਼ੁਰਗ ਜੋੜਾ ਸੜਕ ਦੇ ਕੰਢੇ ਇਹਨੂੰ ਤਰਬੂਜ ਨੂੰ ਅੱਧਾ ਕੁ ਕੱਟ ਕੇ ਉਹਦੇ 'ਚ ਉਹਨਾਂ ਨੇ ਚਿਕਨ ਪਾ ਦਿੱਤਾ ਤੇ ਸਾਬਤਾ ਤਰਬੂਜ ਉੱਪਰਲੇ ਪਾਸੋਂ ਮਤਲਬ ਵੱਢ ਕੇ ਇਹਦੇ ਚੋਂ ਵਾਟਰ ਵਿਚਲਾ ਗੁੱਦਾ ਕੱਢ ਕੇ ਉਹ ਉਹਨਾਂ ਨੇ ਚਿਕਨ ਇਹਦੇ 'ਚ ਪਕਾਇਆ ਬੰਦ ਕਰਕੇ।
ਅੱਛਾ ਜੀ।
ਹਾਂ।
ਠੀਕ ਹੈ।
ਜੀ ਜੀ।
ਚਲੋ ਉਹਦੇ ਬਾਰੇ ਤਾਂ ਮੈਨੂੰ ਖੈਰ ਨਹੀਂ ਕੁਝ ਕਹਿ ਸਕਦਾ ਮੈਂ। ਇਹਦੇ ਵਿੱਚ ਨਾ ਸਿਟਰੂਲਿਨਸ ਹੁੰਦਾ, ਉਹਦੀ ਵੀ ਆਪਾਂ ਅੱਗੇ ਗੱਲ ਕਰਦੇ ਹਾਂ। ਇਹਦੇ ਤੁਸੀਂ ਬੀਜ ਨੂੰ ਸੁਕਾ ਕੇ ਜਾਂ ਕੱਚੇ ਖਾ ਲੋਗੇ ਤਾਂ ਮੈਗਨੀਸ਼ੀਅਮ ਤੇ ਫੋਲੇਟਸ ਬਹੁਤ ਵਧੀਆ ਹੁੰਦੇ ਨੇ ਇਹਦੇ ਵਿੱਚ।
ਅੱਛਾ, ਇੱਕ ਮਾਰਕੀਟ 'ਚ ਤਰਬੂਜ ਦੇ ਬੀਜ ਆਉਂਦੇ ਨੇ, ਉਹ ਕੀ ਇਸੇ ਤਰਬੂਜ ਦੇ ਬੀਜ ਹੁੰਦੇ ਨੇ, ਪਰ ਉਹ ਹਰੇ ਰੰਗ ਦੇ ਹੁੰਦੇ ਨੇ ਜਾਂ ਇਹਦਾ ਗੁੱਦਾ ਕੱਢਿਆ ਹੁੰਦਾ?
ਨਹੀਂ, ਉਸ ਚੀਜ਼ ਬਾਰੇ ਤੇ ਟਿਵਾਣਾ ਸਾਹਿਬ ਨੂੰ ਮੈਨੂੰ ਪਤਾ, ਹੁਣ ਮਾਰਕੀਟ ਚੋਂ ਕੋਈ ਮੈਂ ਨਾ ਕਦੀ ਖਰੀਦਿਆ, ਨਾ ਕੋਈ ਮੈਂ ਕੋਈ ਇਦਾਂ ਦਾ ਕੀਤਾ ਹੀ ਹੈ। ਜਿੱਦਾਂ ਮਤਲਬ ਇਹ ਤੁਹਾਡੇ ਸਰੀਰ ਦੇ ਵਿੱਚ ਬਿਮਾਰੀਆਂ ਤੋਂ ਬਚਣ ਵਾਸਤੇ ਬਹੁਤ ਹੀ ਲਾਹੇਵੰਦ ਹੁੰਦਾ। ਇਹਦੇ ਬੀਜਾਂ ਦੇ ਵਿੱਚ ਜਿਹੜੇ ਫੈਟੀ ਐਸਿਡ ਦੀਆਂ ਕਿਸਮਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਕਿ ਜਿਹੜੇ ਤੁਹਾਡੇ ਸਰੀਰ ਦੇ ਵਿੱਚ ਮਾੜੀ ਚਰਬੀ ਆਪਾਂ ਜਿਹਨਾਂ ਨੂੰ ਕਹਿ ਦਿੰਦੇ ਹਾਂ ਨਾ ਬੈਡ ਕੋਲੇਸਟ੍ਰੋਲ, ਉਹਨੂੰ ਘੱਟ ਕਰਦੀਆਂ, ਦਿਲ ਦੇ ਦੌਰੇ ਤੇ ਸਟ੍ਰੋਕ ਵਰਗੀਆਂ ਚੀਜ਼ਾਂ ਤੋਂ ਬਚਾ ਕੇ ਰੱਖਦੀਆਂ। ਹੁਣ ਇਹ ਪਾਣੀ ਦਾ ਬਹੁਤ ਵਧੀਆ ਸੋਰਸ ਹੈ।
ਇਹਦੇ ਵਿੱਚ ਤੁਹਾਡੇ ਜਦੋਂ ਅਸੀਂ ਐਕਸਰਸਾਈਜ਼ ਕਰਦੇ ਹਾਂ, ਐਕਸਰਸਾਈਜ਼ ਤੋਂ ਬਾਅਦ ਜਿਹੜੀ ਤੁਹਾਡੀ ਮਸਲ ਪੇਨ ਹੁੰਦੀ ਆ ਜਾਂ ਮਸਲ ਦੇ ਵਿੱਚ ਕੜਵੱਲਾਂ ਪੈਂਦੀਆਂ, ਥਕਾਵਟ ਹੁੰਦੀ ਆ, ਸਿਰ ਦਰਦ ਹੁੰਦਾ, ਉਹਦੇ ਵਾਸਤੇ ਵੀ ਜਿਹੜਾ ਵਾਟਰਮੈਲਨ ਆ, ਇਹ ਕੁਦਰਤੀ ਤੌਰ ਤੇ ਇਲੈਕਟ੍ਰੋਲਾਈਟਸ, ਕਾਰਬੋਹਾਈਡਰੇਟਸ ਦੀ ਨੂੰ ਪੂਰਾ ਕਰਨ ਵਾਸਤੇ ਬਹੁਤ ਵਧੀਆ ਚੀਜ਼ ਹੈ। ਸਿਹਤਮੰਦ ਵਜ਼ਨ ਨੂੰ ਬਣਾਉ ਰੱਖਣ ਵਾਸਤੇ ਜਿਹੜੇ ਲੋਕ ਆਪਣੇ ਵਜ਼ਨ ਨੂੰ ਮੈਨੇਜ ਕਰ ਰਹੇ ਨੇ, ਉਹ ਵੀ ਇੱਕ ਅਗਰ ਪਲੇਟ ਲੈਂਦੇ ਆ ਤਾਂ ਬਹੁਤ ਵਧੀਆ ਹੈਗਾ ਉਹਨਾਂ ਵਾਸਤੇ। ਹੁਣ ਇਹ ਦਿਲ ਦੀ ਬਿਮਾਰੀ ਤੋਂ ਸਾਨੂੰ ਬਚਾ ਕੇ ਰੱਖਦਾ। ਇਹ ਖੋਜਾਂ ਦੱਸ ਰਹੀਆਂ ਨੇ, ਕਿਉਂਕਿ ਸਾਡੇ ਸਰੀਰ ਦੇ ਵਿੱਚੋਂ ਜਿਹੜੇ ਐਂਟੀਆਕਸੀਡੈਂਟ ਸਟ੍ਰੈਸ ਨੇ ਉਹਨਾਂ ਨੂੰ ਬਾਹਰ ਕੱਢਦਾ, ਤਣਾਅ ਤੋਂ ਬਚਾ ਕੇ ਰੱਖਦਾ, ਸੈੱਲਾਂ ਦੇ ਨੁਕਸਾਨ ਨੂੰ ਰੋਕਦਾ। ਜਿਹੜੇ ਸੈੱਲ ਸਾਡੇ ਡੈਮੇਜ ਹੁੰਦੇ ਨੇ ਨਾ, ਕਿਉਂਕਿ ਇੱਕ ਮਤਲਬ ਇਹਦੇ ਵਿੱਚ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਲਾਈਕੋਪੀਨ ਜਿਹੜਾ ਹੁੰਦਾ ਨਾ, ਉਹ ਟਮਾਟਰ ਨਾਲੋਂ ਵੀ ਜ਼ਿਆਦਾ ਹੁੰਦਾ। ਉਹ ਇੱਕ ਐਮੀਨੋ ਐਸਿਡ ਹੁੰਦਾ ਇਹਦੇ ਵਿੱਚ ਸਿਟਰੂਲੀਨ, ਉਹਦਾ ਵੀ ਬਹੁਤ ਵਧੀਆ ਸਰੋਤ ਹੈ। ਉਹ ਇੱਕ ਨਾਈਟ੍ਰਿਕ ਆਕਸਾਈਡ ਨਾਮਕ ਅਣੂ ਨੂੰ ਪੈਦਾ ਕਰਦਾ, ਜੋ ਸਾਡੇ ਖੂਨ ਦੀਆਂ ਨਾੜੀਆਂ ਨੂੰ ਆਰਾਮ ਦੇਣ ਦੇ ਵਿੱਚ ਫਿਰ ਹੈਲਪ ਕਰਦਾ। ਇਹਦੇ ਜਿਹੜੇ ਪੌਸ਼ਟਿਕ ਲਾਭ ਦੇ ਨਾਲ ਨਾਲ ਤੁਹਾਡਾ ਬਲੱਡ ਪ੍ਰੈਸ਼ਰ, ਚਰਬੀ ਤੇ ਸੋਜਾਂ ਨੂੰ ਵੀ ਘੱਟ ਕਰਦਾ ਹੈ। ਇਹ ਜਿਹੜੇ ਦੱਸੇ ਗਏ ਨੇ। ਇੱਕ ਅਡਲਟ ਦੇ ਵਿੱਚ ਜਿਹੜੇ ਬੀਪੀ ਨੈਟ ਸਾਡੇ ਨੋਟ ਕਰਦੇ Tiwana ਸਾਹਿਬ ਨਾ, ਅਲੱਗ-ਅਲੱਗ ਤਰੀਕੇ ਹੁੰਦੇ। ਇੱਕ ਅਸੀਂ ਗਿੱਟੇ ਤੋਂ ਵੀ ਬੀਪੀ ਨੋਟ ਕਰਦੇ ਹਾਂ।
ਅੱਛਾ ਜੀ।
ਅਗਰ ਗਿੱਟੇ ਵਾਲੀ ਸਾਈਡ ਤੇ ਕਿਸੇ ਦਾ ਬੀਪੀ ਵੱਧਦਾ ਨਾ, ਤੇ ਉਹਦੇ ਵਾਸਤੇ ਵੀ ਤਰਬੂਜ ਜਿਹੜਾ ਨਾ, ਉਹ ਜਦੋਂ ਇਹਦੇ ਤੇ ਤਜਰਬੇ ਕੀਤੇ ਗਏ, ਉਹ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਮਤਲਬ ਉਹ ਗਿਰਾਵਟ ਆਈ ਸੀ, ਯਾਨੀ ਕਿ ਉਹ ਠੀਕ ਹੋਇਆ ਸੀ, ਨਾਰਮਲ ਹੋਇਆ ਸੀ। ਇਸ ਤੋਂ ਇਲਾਵਾ ਸਾਡੀਆਂ ਅੱਖਾਂ ਵਾਸਤੇ ਬਹੁਤ ਵਧੀਆ ਹੁੰਦਾ, ਕਿਉਂਕਿ ਇਹਦੇ ਵਿੱਚ ਅੱਖਾਂ ਵਾਸਤੇ ਜਿਹੜੇ ਲਾਭਦਾਇਕ ਹੁੰਦੇ ਨੇ ਐਂਟੀਆਕਸੀਡੈਂਟਸ, ਉਹ ਮੋਤੀਆਬਿੰਦ ਨੂੰ ਹੋਣ ਤੋਂ ਰੋਕਦੇ ਆ।
ਅੱਛਾ ਜੀ।
ਜਾਂ ਇੱਕ ਸਾਡੀ ਉਮਰ ਨਾਲ ਸੰਬੰਧਿਤ ਇੱਕ ਡਿਸੀਜ਼ ਹੁੰਦੀ ਆ ਮੈਕੂਲਰ ਡੀਜਨਰੇਸ਼ਨ, ਉਹਨੂੰ ਜੋਖਮ ਨੂੰ ਘੱਟ ਕਰ ਦਿੰਦੇ, ਜੋ ਕਿ ਸਾਡੇ ਬਲਾਈਂਡਨੈਸ ਦਾ ਜਾਂ ਅੰਨ੍ਹੇਪਨ ਦਾ ਕਈ ਵਾਰੀ ਕਾਰਨ ਬਣ ਜਾਂਦਾ। ਉਹ ਇਹਦੇ ਵਿੱਚ ਵਿਟਾਮਿਨ ਏ ਜਿਹੜਾ ਵਾ, ਉਹ ਸਾਡੇ ਕੋਰਨੀਆ ਦੀ ਸਿਹਤ ਵਾਸਤੇ ਬਹੁਤ ਵਧੀਆ ਹੁੰਦਾ। ਔਰ ਇਹ ਬਹੁਤਾ ਜ਼ਿਆਦਾ ਟਾਈਮ ਵੀ ਨਹੀਂ ਲਾਉਂਦਾ ਫਿਰ ਉਹਨਾਂ ਨੂੰ ਠੀਕ ਕਰਨ ਵਾਸਤੇ।
ਅੱਛਾ ਡਾਕਟਰ ਸਾਹਿਬ, ਜਿਵੇਂ ਇਹਦੇ ਬੀਜ ਖੈਰ ਗ੍ਰੀਨ ਨਹੀਂ ਹੈਗੇ, ਚਿੱਟੇ ਨੇ, ਮੈਂ ਚੈੱਕ ਕੀਤਾ, ਉਹ ਗ੍ਰੀਨ ਬੀਜ ਕਿਸੇ ਹੋਰ ਸ਼ਾਇਦ ਨੇ, ਮੈਂ ਲਿਆਉਂਦਾ ਤਾਂ ਹੁੰਦਾ, ਮੈਨੂੰ ਯਾਦ ਨਹੀਂ, ਪਰ ਇਹਦੇ ਬੀਜ ਜਿਵੇਂ ਆਮ ਮਗਜ ਹੁੰਦੇ ਉਹ ਗ੍ਰੀਨ ਹੁੰਦੇ ਨੇ ਬਿਲਕੁਲ।
ਕੱਦੂ ਦੇ ਹੋਣੇ ਸ਼ਾਇਦ
ਹਾਂ ਹਾਂ, ਉਹ ਗ੍ਰੀਨ ਹੁੰਦੇ ਨੇ, ਮਹਿੰਗੇ ਵੀ ਨੇ ਉਹ।
ਬੀਜ ਹੁੰਦੇ, ਉਹ ਮੇਰੀ ਵਾਈਫ ਵੀ ਲੈ ਕੇ ਆਉਂਦੇ।
ਹਾਂ, ਖੈਰ ਇਹਦੇ 'ਚ ਜਿਵੇਂ ਆਪਾਂ ਬੀਜ ਕੱਢਦੇ ਹਾਂ ਕਿ ਫਿਰ ਇਹਨਾਂ ਨੂੰ ਇਦਾਂ ਛਿਲਕੇ ਸਮੇਤ ਤਾਂ ਖਾ ਨਹੀਂ ਸਕਦੇ, ਜਾਂ ਇਹ ਆ ਫਿਰ ਉਹਨੂੰ ਚਿੱਥ ਕੇ ਉਹਦੇ 'ਚ ਮਾੜਾ ਮੋਟਾ ਜਿਹੜਾ ਰਸ ਹੈ ਉਹ ਤਾਂ ਖਾਂਦਿਆਂ ਜਾਏਗਾ ਹੀ ਅੰਦਰ, ਜੇ ਤੁਸੀਂ ਅਲੱਗ ਛਿਲਕਾ ਨਹੀਂ ਕੱਢਣਾ ਉਹਨੂੰ ਥੁੱਕ ਦਿਓ, ਜਾਂ ਫਿਰ ਇਹਨੂੰ ਮਤਲਬ ਸੁਕਾ ਕੇ ਅਲੱਗ ਬੀਜ ਕੱਢੇ ਜਾ ਸਕਦੇ ਆ ਇਹਦੇ, ਹਨਾ, ਬਰੀਕ।
ਇਹਦੇ ਤੁਸੀਂ ਸੁਕਾ ਕੇ ਵੀ ਬੀਜ ਖਾ ਸਕਦੇ ਹੋ, ਤਾਂ ਜਿਹੜੇ ਤਾਜ਼ੇ ਨਿਕਾਲ ਕੇ ਅਗਰ ਤੁਸੀਂ ਚੱਬ ਸਕਦੇ ਹੋ, ਦੰਦ ਤੁਹਾਡੇ ਠੀਕ ਹੈ, ਜਾਂ ਨਹੀਂ ਤੇ ਫਿਰ ਤੁਸੀਂ ਉਹਨੂੰ ਗ੍ਰਾਈਂਡ ਕਰਕੇ ਜਾਂ ਕੁੱਟ ਕੇ ਜਿਸ ਤਰ੍ਹਾਂ ਵੀ ਖਾ ਸਕਦੇ ਹੋ। ਉਹ ਮੈਂ ਦੱਸਦਾ ਤੁਹਾਨੂੰ ਕਿ ਬੀਜ ਇਹਦੇ ਆਪਾਂ ਸੌਖੇ ਤਰੀਕੇ ਨਾਲ ਕਿਵੇਂ ਕੱਢਣੇ।
ਅੱਛਾ ਜੀ।
ਮੈਨੂੰ ਥੋੜਾ ਜਿਹਾ ਇਮਿਊਨ ਸਿਸਟਮ ਨੂੰ ਬਹੁਤ, ਕਿਉਂਕਿ ਇਹਦੇ ਵਿੱਚ ਐਸਕੋਰਬਿਕ ਐਸਿਡ ਬਹੁਤ ਵਧੀਆ ਮਾਤਰਾ ਦੇ ਵਿੱਚ ਹੁੰਦਾ, ਜਿਹਨੂੰ ਅਸੀਂ ਸੌਖੀ ਭਾਸ਼ਾ ਦੇ ਵਿੱਚ ਵਿਟਾਮਿਨ ਸੀ ਕਹਿ ਦਿੰਦੇ ਹਾਂ।
ਜੀ ਜੀ।
ਇਹ ਸਾਡੇ ਕੈਂਸਰ ਦੇ ਜੋਖਮ ਨੂੰ ਵੀ ਘੱਟ ਕਰਦਾ, ਕਿਉਂਕਿ ਜੋ ਬੈਕਟੀਰੀਅਲ ਇਨਫੈਕਸ਼ਨ ਨੂੰ ਰੋਕਣ ਦੇ ਵਿੱਚ ਬਹੁਤ ਵਧੀਆ ਕੰਮ ਕਰਦਾ ਹੈ।
ਜੀ।
ਹੁਣ ਤਰਬੂਜ਼ ਦਾ ਜਿਹੜਾ ਜੂਸ ਆ ਜਾਂ ਆਪਾਂ ਵੈਸੇ ਲੈਂਦੇ ਆ, ਇਹ ਸਾਡੇ ਸਰੀਰ ਨੂੰ, ਜਿਵੇਂ ਆਪਾਂ ਗੱਲ ਕੀਤੀ ਸੀ ਪਹਿਲਾਂ ਵੀ, ਕਿ ਐਕਸਰਸਾਈਜ਼ ਤੋਂ ਬਾਅਦ ਜਿਹੜਾ ਬਿਹਤਰ ਮਹਿਸੂਸ ਕਰਨ ਵਿੱਚ ਹੈਲਪ ਕਰਦਾ। ਉਹ ਜਿਹੜਾ ਸਿਟਰੂਲਿਨਸ ਹੁੰਦਾ ਨਾ, ਉਹਦਾ ਕੰਮ ਇਹ ਹੁੰਦਾ ਕਿ ਉਹ ਜੋ ਖੂਨ ਦੇ ਪ੍ਰਵਾਹ ਦੇ ਜਿਹੜੇ ਸਾਡੇ ਮਸਲ ਦੇ ਕੰਮ ਨੂੰ ਬਿਹਤਰ ਬਣਾਉਂਦਾ। ਉਹਦੇ ਵਿੱਚ ਇੱਕ ਨਾਈਟ੍ਰਿਕ ਆਕਸਾਈਡ ਪੈਦਾ ਕਰਦਾ ਹੈ। ਹੁਣ ਸਿਟਰੂਲਿਨ ਸਾਡੇ ਸਰੀਰ ਦੇ ਵਿੱਚੋਂ ਜਿਹੜਾ ਅਮੋਨੀਆ ਹੁੰਦਾ, ਉਹਨੂੰ ਵੀ ਬਾਹਰ ਕੱਢਦਾ। ਤਾਂ ਫਿਰ ਇੱਕ ਲੈਕਟੇਟ ਨਾਮਕ ਪਦਾਰਥ ਦੀ ਮਾਤਰਾ ਨੂੰ ਵਧਾ ਦਿੰਦਾ, ਜਿਹੜਾ ਐਕਸਰਸਾਈਜ਼ ਦੇ ਦੌਰਾਨ ਸਾਡੇ ਸਰੀਰ ਦੇ ਵਿੱਚ ਬਣਦਾ ਤੇ ਮਸਲ ਦੇ ਵਿੱਚ ਦਰਦ ਦਾ ਕਾਰਨ ਬਣਦਾ ਨਾ, ਉਹਨੂੰ ਵੀ ਠੀਕ ਕਰਦਾ। ਯਾਨੀ ਕਿ ਅਗਰ ਤੁਹਾਨੂੰ ਮਸਲ ਪੇਨ ਐਕਸਰਸਾਈਜ਼ ਤੋਂ ਬਾਅਦ ਹੁੰਦੀ ਹੈ ਤੇ ਕਈ ਵਾਰੀ ਉਹ ਟੇਬਲੇਟ ਲੈ ਲੈਂਦੇ ਨੇ ਜਾਂ ਕੁਝ ਲੈਂਦੇ, ਉਹ ਉਹਦੇ ਵਾਸਤੇ ਵੀ ਇਹ ਬਹੁਤ ਵਧੀਆ ਹੈ। ਹੁਣ ਚਮੜੀ ਨੂੰ ਵਾਸਤੇ ਬਹੁਤ ਵਧੀਆ, ਕਿਉਂ ਇਹਦੇ ਵਿੱਚ ਵਿਟਾਮਿਨ ਸੀ ਜਿਹੜਾ ਉਹ ਤੁਹਾਡੇ ਸਰੀਰ ਦੇ ਵਿੱਚ ਕੋਲੇਜਨ ਪੈਦਾ ਕਰਦਾ। ਕੋਲੇਜਨ ਤੇ ਤੁਹਾਡੇ ਇਮਿਊਨ ਸਿਸਟਮ ਨੂੰ ਵਧਾ ਕੇ ਜਿਹੜੇ ਸਾਡੇ ਸਕਿਨ ਦੇ ਮਤਲਬ ਸੈੱਲ ਹੁੰਦੇ ਆ ਨਾ, ਉਹਨਾਂ ਨੂੰ ਰਿਕਵਰ ਕਰਦਾ ਕਿਸੇ ਕਾਰਨ ਜਦੋਂ ਡੈਮੇਜ ਹੁੰਦੇ ਆ। ਹੁਣ ਕੋਲੇਜਨ ਦਾ ਕੀ ਫੰਕਸ਼ਨ ਹੈ ਕਿ ਸਾਡੀ ਚਮੜੀ ਨੂੰ ਉਹ ਲਚਕਤਾ ਦਿੰਦਾ ਤੇ ਤਾਕਤ ਦਿੰਦਾ, ਤੇ ਜਿਹੜੇ ਸੈੱਲ ਸਾਡੀ ਚਮੜੀ ਦੇ ਡੈੱਡ ਹੋਏ ਹੁੰਦੇ ਆ, ਉਹਨਾਂ ਨੂੰ ਚੇਂਜ ਕਰਦਾ। ਜਿਹੜੀਆਂ ਅਸੀਂ ਮਹਿੰਗੀਆਂ ਮਹਿੰਗੀਆਂ ਸਾਡੀਆਂ ਬੀਬੀਆਂ ਰਾਣੀਆਂ ਕਰੀਮਾਂ ਲੈ ਲੈ ਕੇ ਕੋਲੇਜਨ ਵਾਲੀਆਂ ਝੁਰੜੀਆਂ ਨੂੰ ਠੀਕ ਕਰਨ ਲਈ ਲਾਉਂਦੀਆਂ ਨਾ, ਉਹਦੇ ਵਾਸਤੇ ਉਹ ਤਰਬੂਜ ਖਾ ਲਿਆ ਕਰਨ ਤਾਂ ਬਹੁਤ ਵਧੀਆ ਚੀਜ਼ ਹੈ।
Very good.
ਇਹਦੇ ਨਾਲ ਤੁਹਾਡਾ ਪੈਸਾ ਬਣਦਾ, ਕਿਉਂਕਿ ਇਹਦੇ ਵਿੱਚ ਇੱਕ ਬੀਟਾ ਕੈਰੋਟਿਨ ਹੁੰਦਾ, ਉਹ ਵਿਟਾਮਿਨ ਏ ਵਰਗਾ ਹੁੰਦਾ, ਇਹ ਉਹਦੀ ਚਮੜੀ ਦੇ ਸੈੱਲ ਨੂੰ ਮੁਰੰਮਤ ਕਰਨ ਦੇ ਵਿੱਚ ਹੁੰਦਾ। ਤੁਹਾਡੀ ਡਰਾਈ ਸਕਿਨ, ਤੁਹਾਡੀ ਜਿਹੜੀ ਝੁਰੜੀਆਂ ਦੀ ਪ੍ਰੋਬਲਮ ਹੈ, ਉਹਨੂੰ ਠੀਕ ਕਰਦਾ। ਇਹਦੇ ਵਿੱਚ ਵਿਟਾਮਿਨ B6 ਤੁਹਾਡੇ ਜਿਹੜੇ ਪਿੰਪਲਸ ਵਗੈਰਾ ਬਣ ਜਾਂਦੇ, ਉਹਨਾਂ ਨੂੰ ਰੋਕਣ ਦੇ ਵਿੱਚ ਵੀ ਹੈਲਪ ਕਰ ਸਕਦਾ। ਇਹਦਾ ਤੁਸੀਂ ਫੇਸ ਮਾਸਕ ਲਈ ਵੀ ਬਣਾ ਸਕਦੇ ਹੋ।
ਅੱਛਾ ਜੀ।
ਉਹ ਤਰੀਕਾ ਚਲੋ ਅਲੱਗ ਹੁੰਦਾ, ਉਹ ਇੱਥੇ ਆਪਾਂ ਦੱਸ ਨਹੀਂ ਸਕਦੇ, ਲੰਮਾ ਹੋ ਜਾਣਾ। ਫਿਰ ਇਹਦੇ ਵਿੱਚ ਕੀ ਹੁੰਦਾ ਕਿ ਤੁਹਾਡੇ ਡਾਈਜੈਸ਼ਨ ਦੇ ਸਿਸਟਮ ਨੂੰ ਬਹੁਤ ਵਧੀਆ ਕਰਦਾ, ਕਿਉਂ ਇਹਦੇ ਵਿੱਚ ਕੁਝ ਜਿਹੜੇ ਪੌਦਿਆਂ ਦੇ ਮਿਸ਼ਰਣ ਤੋਂ ਮਿਲਣ ਵਾਲੇ ਪੋਲੀਫਿਨੋਲਸ ਨੇ ਨਾ ਸਾਨੂੰ, ਉਹ ਸਾਡੀਆਂ ਅੰਤੜੀਆਂ ਦੇ ਵਿੱਚ ਚੰਗੇ ਬੈਕਟੀਰੀਆ ਨੂੰ ਖੁਰਾਕ ਦਿੰਦੇ ਆ, ਜੋ ਕਿ ਜਿਹਦੇ ਨਾਲ ਸਾਡਾ ਡਾਈਜੈਸਟਿਵ ਸਿਸਟਮ ਵਧੀਆ ਹੁੰਦਾ, ਸਾਡੀਆਂ ਅੰਤੜੀਆਂ ਤੇ ਸਾਡੇ ਦਿਮਾਗ ਦੀ ਜਿਹੜੀ ਸਿਹਤ ਹੈ, ਉਹ ਆਪਸ ਵਿੱਚ ਜਿਹੜਾ ਇਹਨਾਂ ਦਾ ਕਨੈਕਸ਼ਨ ਹੈ, ਉਹਨਾਂ ਨੂੰ ਕਰਦਾ। ਇਹਦਾ ਗਲਾਈਸੀਮਿਕ ਲੋਡ ਵੀ ਦੂਜੇ ਫਰੂਟ ਦੇ ਕੰਪੇਅਰ ਬਹੁਤ ਘੱਟ ਹੁੰਦਾ, ਯਾਨੀ ਕਿ ਸ਼ੂਗਰ ਵਾਲਾ ਵੀ ਰੋਟੀ ਤੋਂ ਬਾਅਦ ਇੱਕ ਦੋ ਪੀਸ ਇਹਦੇ ਲੈ ਸਕਦਾ। ਹੁਣ ਆਪਾਂ ਥੋੜੀ ਜਿਹੀ ਇਹਦੀ ਦੱਸੀਏ ਵੀ ਇਹ ਕਿਹਨਾਂ ਨੂੰ ਨਹੀਂ ਲੈਣਾ ਚਾਹੀਦਾ। ਮਾਈਗ੍ਰੇਨ ਵਾਲੇ ਲੋਕ, ਜਿਨ੍ਹਾਂ ਨੂੰ, ਉਹਨਾਂ ਨੂੰ ਥੋੜੀ ਮਾਤਰਾ ਘੱਟ ਦੇ ਵਿੱਚ ਲੈਣਾ ਚਾਹੀਦਾ, ਕਿਉਂਕਿ ਇਹਦੇ ਵਿੱਚ ਤਰਬੂਜ ਦੇ ਵਿੱਚ ਇੱਕ ਟੈਰਾਮਾਈਨ ਦੀ ਮਾਤਰਾ ਜਿਹੜੀ ਉਹ ਬਹੁਤ ਜ਼ਿਆਦਾ ਹੁੰਦੀ। ਇਸ ਕਰਕੇ ਉਹ ਇੱਕ ਐਮੀਨੋ ਐਸਿਡ ਜਿਹੜਾ ਮਾਈਗ੍ਰੇਨ ਨੂੰ ਸ਼ੁਰੂ ਕਰ ਸਕਦਾ। ਅਗਰ ਮਾਈਗ੍ਰੇਨ ਵਾਲਿਆਂ ਨੂੰ ਲੱਗਦਾ ਕਿ ਤਰਬੂਜ ਖਾਣ ਦੇ ਨਾਲ ਉਹਨਾਂ ਦੀ ਸਿਰ ਦਰਦ ਵੱਧਦੀ ਹੈ, ਤਾਂ ਉਹ ਕੋਸ਼ਿਸ਼ ਕਰਨ ਤੇ ਨਾ ਖਾਣ ਜਾਂ ਥੋੜੀ ਮਾਤਰਾ ਦੇ ਵਿੱਚ ਖਾ ਲੈਣ। ਜਾਂ ਫਿਰ ਜਿਨ੍ਹਾਂ ਲੋਕਾਂ ਨੂੰ ਕੋਈ ਰੈਗਵੀਡ ਵਗੈਰਾ ਦੇ ਪਰਾਗਾਂ ਤੋਂ ਅਲਰਜੀ ਹੈ, ਉਹ ਥੋੜਾ ਜਿਹਾ ਆਪਣਾ ਧਿਆਨ ਰੱਖਣ ਵੀ ਖਾਣ ਨਾਲ ਤੁਹਾਡੇ ਸਰੀਰ ਦੇ ਉੱਪਰ ਕੋਈ ਛਪਾਕੀ ਵਗੈਰਾ ਦੀਆਂ ਨਿਸ਼ਾਨੀਆਂ ਜਾਂ ਸਾਹ ਲੈਣ ਦੇ ਵਿੱਚ ਮੁਸ਼ਕਲ ਤਾਂ ਨਹੀਂ ਆਉਂਦੀ। ਹੁਣ ਇਹ ਅਗਰ ਕਿਸੇ ਨੂੰ ਜ਼ਿਆਦਾ ਖਾਵਾਂਗੇ ਤਾਂ ਕਈ ਵਾਰੀ ਪੇਟ ਅਫਾਰਾ ਕਰਦਾ ਜਾਂ loose motion, irritable bowel syndrome ਵਗੈਰਾ ਕਰਦਾ, ਉਹ ਕਰਕੇ ਸਾਨੂੰ ਥੋੜਾ ਧਿਆਨ ਰੱਖਣਾ ਪੈਂਦਾ।
ਜੀ।
ਬਾਕੀ ਹੁਣ ਬੀਜਾਂ ਦੀ ਗੱਲ ਕਰੀਏ ਨਾ, ਉਹ ਤੁਸੀਂ ਜਦੋਂ ਇਹਨੂੰ ਮਤਲਬ ਕੱਟ ਕੇ ਇਹਦਾ ਰੈੱਡ ਪਾਰਟ ਆਪਾਂ ਕੱਢ ਲਾਂਗੇ ਨਾ, ਫਿਰ ਤੁਸੀਂ ਉਹਨੂੰ ਮਿਕਸੀ ਦੇ ਵਿੱਚ ਪਾ ਲਓ, ਉਹਨੂੰ ਗ੍ਰਾਈਂਡ ਕਰੋਗੇ ਨਾ, ਗ੍ਰਾਈਂਡ ਕਰਾਂਗੇ, ਕੁਝ ਸਾਨੂੰ ਐਕਸਟਰਾ ਉਹਦੇ ਵਿੱਚ ਐਡ ਕਰਨ ਦੀ ਲੋੜ ਨਹੀਂ, ਬਿਲਕੁਲ ਇੰਨੇ ਜੂਸ ਬਣ ਜਾਣਾ ਕਿਉਂਕਿ ਬਹੁਤ ਪੋਲਾ ਹੁੰਦਾ।
ਅੱਛਾ ਜੀ।
ਉਹਨੂੰ ਜਦੋਂ ਤੁਸੀਂ ਪੁਣ ਲਓਗੇ ਨਾ,
ਕੱਢਣ ਸਾਰ ਹੀ ਕੱਚਿਆਂ ਨੂੰ ਹੀ ਮਤਲਬ?
ਹਾਂ, ਉਹ ਜਦੋਂ ਤੁਸੀਂ ਉਹਨੂੰ ਪੁਣ ਲਓਗੇ ਤੇ ਪੌਣੀ ਦੇ ਨਾਲ, ਤੇ ਉਹ ਜੂਸ ਜਿਹੜਾ ਥੱਲੇ ਬਰਤਨ ਦੇ ਵਿੱਚ ਆ ਗਿਆ ਨਾ, ਤੇ ਉਹ ਜਿਹੜੀ ਬਾਕੀ ਉਹਨੂੰ ਚੰਗੀ ਤਰ੍ਹਾਂ ਉੱਪਰੋਂ ਹਿਲਾ ਦੋਗੇ ਤੇ ਬੀਜ ਬੀਜ ਜਿਹੜੇ ਇਕੱਲੇ ਉਹ ਤੁਹਾਡੀ ਪੌਣੀ ਦੇ ਵਿੱਚ ਰਹਿ ਜਾਣੇ।
ਓਕੇ।
ਉਹਨਾਂ ਬੀਜਾਂ ਨੂੰ ਫਿਰ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਸੁਕਾ ਕੇ ਖਾਣਾ, ਸਟੋਰ ਕਰਨੇ, ਤੁਸੀਂ ਸਟੋਰ ਵੀ ਕਰ ਸਕਦੇ ਹੋ।
ਹੂੰ ਹੂੰ
ਤੁਸੀਂ ਵੈਸੇ ਖਾਣੇ ਆ ਤਾਂ ਵੈਸੇ ਵੀ ਖਾ ਸਕਦੇ ਹੋ, ਮੈਂ ਤਾਂ ਵੈਸੇ ਹੀ ਖਾ ਜਾਂਦਾ ਹੁੰਦਾ।
ਓਕੇ।
ਇਸ ਕਰਕੇ ਇਹ ਇਹਨਾਂ ਦਿਨਾਂ ਦੇ ਵਿੱਚ ਵਾਟਰਮੈਲਨ ਬਹੁਤ ਵਧੀਆ। ਸਿਰਫ ਸ਼ੂਗਰ ਜਿਨ੍ਹਾਂ ਲੋਕਾਂ ਨੂੰ ਆ, ਉਹਨਾਂ ਦੇ ਵਾਸਤੇ ਵੀ ਮੈਂ ਥੋੜਾ ਦੱਸ ਦੇਣਾ ਜੇ ਉਹਨਾਂ ਨੇ ਵੀ ਖਾਣਾ ਹੋਵੇ।
ਹੂੰ ਹੂੰ
ਸ਼ੂਗਰ ਵਾਲੇ ਮਰੀਜ਼ ਵੀ ਥੋੜੀ ਮਾਤਰਾ ਦੇ ਵਿੱਚ ਇਹਨੂੰ ਜ਼ਿਆਦਾ ਲਾਲ ਤੋਂ ਖਾਲੀ ਥੋੜਾ ਜਿਹਾ ਕੱਚਾ ਹਿੱਸਾ ਹੋਵੇ ਨਾ, ਜਿਹੜਾ ਲਾਲ ਜ਼ਿਆਦਾ ਨਾ ਹੋਇਆ ਹੋਵੇ, ਉਹ ਵੈਸੇ ਵੀ 1-2 ਪੀਸ ਰੋਟੀ ਤੋਂ ਬਾਅਦ ਚ, ਖਾਲੀ ਪੇਟ ਨਹੀਂ ਜਾਂ ਰੋਟੀ ਤੋਂ ਪਹਿਲਾਂ ਨਹੀਂ, ਰੋਟੀ ਤੋਂ ਬਾਅਦ ਚ ਉਹ 2 ਪੀਸ ਲੈ ਸਕਦੇ ਆ।
ਹੂੰ ਹੂੰ ਜੀ।
ਅਗਰ ਉਹਨਾਂ ਨੇ ਹੋਰ ਜ਼ਿਆਦਾ ਲੈਣ ਨੂੰ ਦਿਲ ਕਰੇ, ਉਹ ਫਿਰ ਕੀ ਕਰਨਾ ਕਿ ਇਹਨੂੰ ਪਹਿਲਾਂ ਨਿਚੋੜ ਲੈਣ ਇਹਦੇ ਵਿੱਚੋਂ ਇਹਦਾ ਜੂਸ ਜਿਹੜਾ ਹੈਗਾ,
ਹੂੰ ਹੂੰ
ਜੂਸ ਨੂੰ ਜਦੋਂ ਬਾਹਰ ਨਿਕਲ ਜਾਏਗਾ ਤੇ ਮਿੱਠਾ ਜ਼ਿਆਦਾ ਜਿਹੜਾ ਉਹ ਬਾਹਰ ਬਰਤਨ ਦੇ ਵਿੱਚ ਆ ਜਾਣਾ, ਤੇ ਫਿਰ ਉਹ ਜਿਹੜਾ ਫਾਈਬਰ ਬਚਦਾ ਉਹਨੂੰ ਉਹ ਰੱਜ ਕੇ ਵੀ ਲੈ ਸਕਦੇ।
ਹੂੰ ਹੂੰ ਹੂੰ
ਕਿਉਂਕਿ ਉਹਦੇ 'ਚ ਥੋੜ੍ਹਾ ਜਿਹਾ ਅਗਰ ਤੁਹਾਡੀ ਸ਼ੂਗਰ ਕਿਸੇ ਕਾਰਨ ਵੱਧਦੀ ਹੈ ਤੇ ਜਾਂ ਕੰਟਰੋਲ ਦੇ ਵਿੱਚ ਨਹੀਂ ਰਹਿੰਦੀ,
ਜੀ।
ਅਗਰ ਤੁਹਾਡੀ ਸ਼ੂਗਰ ਕਾਬੂ ਦੇ ਵਿੱਚ ਹੈ, ਤੁਸੀਂ ਡਾਕਟਰ ਦੀ ਸਲਾਹ ਨਾਲ 2-1 4 ਪੀਸ ਲੈ ਸਕਦੇ ਆ, ਲੇਕਿਨ ਉਹ ਜ਼ਿਆਦਾ ਰਾਈਪ ਜਿਹੜਾ ਜ਼ਿਆਦਾ ਮਿੱਠੇ ਵਾਲਾ ਹਿੱਸਾ ਉਹ ਨਾ ਲਓ।
ਹੂੰ
ਇਸ ਕਰਕੇ ਕੁਦਰਤ ਦੀ ਦਿੱਤੀ ਹੋਈ ਖੁਰਾਕ ਹੈ, ਔਰ ਇਹਨਾਂ ਦਿਨਾਂ ਦੇ ਵਿੱਚ ਸਾਨੂੰ ਤਾਜ਼ਾ ਵੀ ਮਿਲਦਾ, ਸਸਤਾ ਵੀ ਮਿਲਦਾ ਤੇ ਬਹੁਤ ਵਧੀਆ। ਜਿਹੜਾ ਕਿ ਦੇਖੋ ਅਸੀਂ ਕਈ ਵਾਰੀ ਗਰਮੀਆਂ ਦੇ ਵਿੱਚ ਨਾ ਸਾਨੂੰ ਪਾਣੀ ਦੀ ਟਿਵਾਣਾ ਸਾਹਿਬ ਜ਼ਿਆਦਾ ਲੋੜ ਹੁੰਦੀ, ਲੇਕਿਨ ਅਸੀਂ ਸਾਰਾ ਦਿਨ ਪਾਣੀ ਜਾਂ ਲੱਸੀ ਪੀ ਜਾਵਾਂਗੇ ਨਾ ਤੇ ਕੁਝ ਮਿਨਰਲਸ, ਕੁਝ ਵਿਟਾਮਿਨਸ ਸਾਡੀ ਡਾਈਟ ਦੇ ਵਿੱਚੋਂ ਘੱਟ ਹੋ ਜਾਂਦੇ, ਫਿਰ ਕਮੀ ਹੋ ਜਾਂਦੀ ਸਰ।
ਜੀ। ਹਾਂ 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 ਹਾਂ
ਅਗਰ ਅਸੀਂ 1-2 ਗਲਾਸ ਦਿਨ ਦੇ ਵਿੱਚ ਇਹਦੇ ਜਾਂ ਵੈਸੇ ਵੀ ਪਲੇਟ ਭਰ ਕੇ ਜਿਹਨਾਂ ਲੋਕ ਨੂੰ ਸੂਟ ਕਰਦਾ, ਜਿਵੇਂ ਆਪਾਂ ਗੱਲ ਕੀਤੀ ਹੈ, ਉਹ ਤੁਸੀਂ ਲੈ ਲਓਗੇ, ਤੁਹਾਨੂੰ ਪਾਣੀ ਵੀ ਮਿਲ ਜਾਣਾ ਤੇ ਤੁਹਾਨੂੰ ਮਿਨਰਲਸ, ਤੁਹਾਨੂੰ ਬਿਮਾਰੀਆਂ ਨਾਲ ਲੜਨ ਵਾਲੇ ਤੱਤ ਤੇ ਤੁਹਾਨੂੰ ਜਿਹੜੀ ਇਹਦੇ ਵਿੱਚੋਂ ਵਿਟਾਮਿਨਸ ਵਗੈਰਾ ਵੀ ਚੰਗੀ ਮਾਤਰਾ ਦੇ ਵਿੱਚ ਮਿਲ ਜਾਂਦੇ ਆ।
ਜੀ।
ਗੁਜ਼ਾਰੇ ਜੋਗਾ ਤੁਹਾਨੂੰ ਕਾਰਬੋਹਾਈਡਰੇਟਸ ਵੀ ਇਹਦੇ ਚੋਂ ਮਿਲ ਜਾਣਾ।
ਅੱਛਾ ਜੀ।
ਸੋ ਇਹ ਬਹੁਤ ਵਧੀਆ ਹੈਗਾ, ਇਹਨਾਂ ਦਿਨਾਂ ਦੇ ਵਿੱਚ ਖਾਣੇ ਚਾਹੀਦੇ ਸਾਨੂੰ।
ਹੂੰ
ਬਹੁਤੇ ਮਹਿੰਗੇ ਫਰੂਟ ਦੇ ਜਿਹੜੇ ਉਹ ਕੋਈ ਜ਼ਰੂਰੀ ਨਹੀਂ ਹੁੰਦੇ, ਇੱਕ ਲਗਭਗ ਸਾਨੂੰ ਤਾਜ਼ੇ ਕਰੀਬ ਕਰੀਬ ਮਿਲਦੇ ਨੇ ਡੇਲੀ, ਹੁਣ ਘਰਾਂ ਦੇ ਵਿੱਚ ਹੀ ਉਹ ਰੇਹੜਿਆਂ ਵਾਲੇ ਅੱਜ ਕੱਲ੍ਹ ਲਈ ਫਿਰਦੇ ਹੋਏ ਵਾਧੂ, ਮਤਲਬ ਹੈ ਵੀ ਸਸਤਾ ਹੀ ਹੈ, ਕੋਈ 15-20 ਰੁਪਏ ਕਿੱਲੋ ਇੰਨਾ ਕੀ ਹੋਣਾ।
ਹੂੰ
ਚਲੋ ਮੈਂ ਰੇਟ ਤਾਂ ਕਦੀ ਪੁੱਛਿਆ ਨਹੀਂ, ਲੈ ਲਈਦਾ।
ਜੀ।
ਜਦੋਂ ਕਈ ਵਾਰੀ ਚਲੋ ਖੇਤਾਂ 'ਚੋਂ ਆਪਦੇ ਵੀ ਆ ਜਾਂਦੇ, ਨਹੀਂ ਤੇ ਫਿਰ ਉਹ ਇਦਾਂ ਖਰੀਦ ਲਈਦਾ।
ਹਾਂ, ਬਿਲਕੁਲ ਸਰ, thank you. ਇੱਕ ਅੱਛਾ ਆਪਣਾ ਰਜਿੰਦਰ ਸਾਹਿਬ ਜੀ ਕਹਿੰਦੇ ਜੀ ਤਰਬੂਜ ਖਾਣ ਤੋਂ ਬਾਅਦ ਕਈ ਵਾਰੀ ਪਿਆਸ ਲੱਗਦੀ ਹੈ, ਵੈਸੇ ਮੈਨੂੰ ਤਾਂ ਮਹਿਸੂਸ ਨਹੀਂ ਹੋਇਆ। ਤੇ ਦੂਸਰਾ ਜਿਹੜਾ ਆਪਾਂ ਬੀਜ ਦਾ ਜ਼ਿਕਰ ਕੀਤਾ ਸੀ, ਉਹ ਬੀਜ ਦੀ ਮੈਂ ਤਸਵੀਰ ਪਾ ਦਿੱਤੀ ਹੈ, ਰਜਿੰਦਰ ਚੀਮਾ ਜੀ ਵੀ ਨੇ ਲਿਖਿਆ ਤੇ ਆਪਣਾ ਰਾਮ ਬਾਬਾ ਮਾਣੂਕੇ ਸਾਹਿਬ ਨੇ ਵੀ ਲਿਖਿਆ। ਉਹ ਅਸਲ 'ਚ ਪੇਠੇ ਦੇ ਬੀਜ ਹੁੰਦੇ ਆ ਗ੍ਰੀਨ ਰੰਗ ਦੇ, ਜਿਹੜੇ ਆਪਾਂ ਪੇਠੇ ਦੇ ਨੇ
ਉਹ ਦੂਜੇ ਬੀਜ ਹੁੰਦੇ ਇਹਦੇ ਨਹੀਂ, ਆਪਾਂ ਜਦੋਂ ਇਦਾਂ ਕੱਢਦੇ ਉਹ ਤਾਂ ਥੋੜੇ ਹੁੰਦੇ ਬਲੈਕ।
ਉਹ ਪੇਠੇ ਦੇ ਹੁੰਦੇ, ਜਿਹੜੀ ਪੇਠੇ ਦੀ ਮਠਿਆਈ ਵਾਲਾ ਵੱਡਾ ਪੇਠਾ ਹੁੰਦਾ ਨਾ, ਉਹ ਗ੍ਰੀਨ ਬੀਜ ਹੁੰਦੇ ਆ, ਉਹਦਾ ਗੁੱਦਾ ਚਿੱਟਾ ਨਹੀਂ।
ਟਿਵਾਣਾ ਸਾਹਿਬ, ਮੈਂ ਥੋੜਾ ਜਿਹਾ ਤੁਹਾਨੂੰ ਦੱਸਦਾ ਉਹ ਵੀ ਗੱਲ ਚੋਂ ਗੱਲ ਚੱਲੀ ਹੁਣ।
ਜੀ,
ਜਿਹੜਾ ਆਪਣਾ ਇੱਕ ਤੇ ਹੁੰਦਾ ਹਲਵਾ ਕੱਦੂ ਹੁੰਦਾ ਨਾ ਜਿਹੜਾ,
ਜੀ,
ਹਲਵੇ ਕੱਦੂ ਦੇ ਬੀਜ, ਯਾਨੀ ਕਿ ਕਿਸੇ ਵੀ
ਉਹ ਹਾਂ, ਉਹਦੇ ਚ ਪ੍ਰੋਬਲਮ ਇਹ ਹੈ ਨਾ, ਮੈਨੂੰ ਵੀ ਉਹ
ਇਹਨਾਂ ਦੇ ਬੀਜ ਬਹੁਤ ਵਧੀਆ ਹੁੰਦੇ ਸਾਰੇ।
ਦੁਕਾਨਦਾਰ ਨਾ ਮੈਨੂੰ ਵੀ ਕੱਦੂ ਦੇ, ਮੈਂ ਕਿਹਾ ਯਾਰ ਕੱਦੂ ਦਾ ਘੀਆ ਹੁੰਦਾ, ਇਹ ਤੁਹਾਡੇ ਮਾਝੇ 'ਚ ਵੀ ਉਹਨੂੰ ਹਲਵਾ ਕੱਦੂ ਕਹਿੰਦੇ ਨੇ, ਉਹ ਅਸਲ 'ਚ ਪੇਠਾ ਹੁੰਦਾ, ਉਹ ਸਬਜ਼ੀ ਵਾਲਾ ਵੀ ਹੁੰਦਾ ਤੇ ਸਵੀਟਸ ਵਾਲਾ ਵੀ ਹੁੰਦਾ।
ਹਾਂਜੀ
ਜੀ।
ਉਹਦੀ ਚਟਨੀ ਬਹੁਤ ਸੋਹਣੀ ਬਣਦੀ ਟਿਵਾਣਾ ਸਾਹਿਬ। ਉਹਨੂੰ ਤੁਸੀਂ ਚਟਨੀ ਬਣਾ ਕੇ ਵੀ ਲੈਣੀ ਹੋਵੇ ਨਾ, ਉਹਨੂੰ ਕੱਦੂਕਸ਼ ਕਰਕੇ ਤੇ ਉਹਦੇ ਉੱਪਰ ਲਾਈਟ ਜਾਂ ਤੁਸੀਂ ਨਮਕ ਵਗੈਰਾ ਜਾਂ ਜੋ ਕੋਈ ਹੋਰ ਪਸੰਦ ਕਰਦੇ ਹੋ, ਮਿਰਚ ਵਗੈਰਾ ਪਾਉਣੀ ਤਾਂ ਪਾਓਗੇ, ਤਾਂ ਉਹ ਵੀ ਤੁਹਾਡੀ ਸਿਹਤ ਵਾਸਤੇ ਇਹਨਾਂ ਦਿਨਾਂ 'ਚ ਬਹੁਤ ਵਧੀਆ ਹੁੰਦੀ। ਚਲੋ ਉਹਨਾਂ ਤੇ ਵੀ ਆਪਾਂ ਕਿਸੇ ਦਿਨ ਅਲੱਗ ਗੱਲ ਕਰ ਲਵਾਂਗੇ। ਬੀਜ ਮਤਲਬ ਕਿਸੇ ਵੀ ਸਬਜ਼ੀ ਦੇ ਜਿਹੜੇ ਬੀਜ ਹੁੰਦੇ ਨੇ, ਜਾਂ ਕਰੇਲੇ ਦੇ ਬੀਜ ਤੇ ਉਹ ਕੱਦੂ ਦੇ, ਘੀਆ ਦੇ, ਜੋ ਵੀ, ਇਹ ਸਾਰਿਆਂ ਦੇ ਵਿੱਚ ਮੈਗਨੀਸ਼ੀਅਮ, ਜ਼ਿੰਕ ਬਹੁਤ ਵਧੀਆ ਮਾਤਰਾ ਦੇ ਵਿੱਚ ਹੁੰਦਾ। ਤੇ ਸਾਨੂੰ ਲੋਕਾਂ ਨੂੰ 90% ਨੂੰ ਟਿਵਾਣਾ ਸਾਹਿਬ ਮੈਗਨੀਸ਼ੀਅਮ ਦੀ ਤੇ ਜ਼ਿੰਕ ਦੀ ਕਮੀ ਹੁੰਦੀ, ਕਿਉਂਕਿ ਅਸੀਂ ਜਿਹੜੇ ਖਾਣੇ ਖਾਂਦੇ ਆ ਉਹਨਾਂ ਦੇ ਵਿੱਚੋਂ ਸਾਨੂੰ ਮੈਗਨੀਸ਼ੀਅਮ, ਜ਼ਿੰਕ, ਕੋਲਾਈਨਸ ਵਗੈਰਾ ਨਹੀਂ ਮਿਲਦੀਆਂ, ਕਿਉਂਕਿ ਉਹ ਅਸੀਂ ਖਾਂਦੇ ਆ ਪਕਾ ਕੇ ਜਾਂ ਉਹਨਾਂ ਦੇ ਛਿਲਕੇ ਉਤਾਰ ਕੇ। ਹੁਣ ਮੰਨ ਲਓ
ਅੱਛਾ, ਪਾਣੀ, ਹਾਂਜੀ, ਪਾਣੀ ਦਾ ਮੈਂ ਕਲੀਅਰ ਕਰ ਦਿਆਂ, ਮੁਕੱਦਰ ਜੀ ਦਾ ਸੀ, ਕਹਿੰਦੇ ਕਈ ਵਾਰੀ ਛੇਤੀ ਪਿਆਸ ਲੱਗਦੀ ਹੈ ਤਰਬੂਜ ਖਾਣ ਤੋਂ ਬਾਅਦ। ਕਈ ਵਾਰੀ ਹੁੰਦਾ ਕਿ ਜਿਵੇਂ ਤੁਸੀਂ ਹਦਵਾਣਾ, ਇਹਨੂੰ ਹਦਵਾਣਾ ਕਹਿੰਦੇ ਆ ਵੈਸੇ, ਵਾਟਰਮੈਲਨ, ਹਦਵਾਣਾ, ਤਰਬੂਜ। ਤੇ ਤੁਹਾਡੇ ਜਿਹੜਾ ਕੱਦੂ ਕਹਿੰਦੇ ਆ ਨਾ, ਉਹ ਕੱਦੂ ਘੀਆ ਕੱਦੂ ਸਬਜ਼ੀ ਵਾਲਾ ਹੁੰਦਾ, ਤੇ ਪੰਪ ਜਿਹੜਾ ਦੂਜਾ ਉਹ ਪੰਪਕਿਨ ਹੈ, ਤੇ ਉਹ ਪੰਪਕਿਨ ਜਿਹੜਾ ਹੈਗਾ ਉਹ ਹਾਂ ਹਾਂ ਹਾਂ, ਪੇਠਾ ਪੰਪਕਿਨ ਹੁੰਦਾ ਅਸਲ 'ਚ, ਵੱਡਾ ਵੀ ਹੁੰਦਾ ਪੇਠਾ ਮਠਿਆਈ ਵਾਲਾ ਤੇ ਸਬਜ਼ੀ ਵਾਲਾ ਪੇਠਾ ਵੀ ਹੁੰਦਾ, ਉਹ ਪੰਪਕਿਨ ਦੀ ਵੈਰਾਈਟੀ ਹੈ।
ਗੋਲ ਹੁੰਦਾ ਨਾ। ਸਬਜ਼ੀ ਵਾਲਾ ਪੇਠਾ ਜਿਹੜਾ ਸਬਜ਼ੀ ਵਾਲੇ ਪੇਠੇ ਤੋਂ,
ਹਾਂ, ਜਿਹੜਾ ਸਬਜ਼ੀ ਵਾਲਾ ਘੀਆ ਅੱਲਾਂ ਕਹਿੰਦੇ ਜਿਹਨੂੰ, ਤੋਰੀਆਂ, ਤੁੰਬੀਆਂ, ਉਹ ਵੱਖਰੀ ਚੀਜ਼ ਹੈ। ਘੀਏ 'ਚ ਕਨਫਿਊਜ਼ਨ ਹੋ ਜਾਂਦੀ, ਇਸ ਕਰਕੇ ਜਿਹਨੂੰ ਕਹਿੰਦੇ ਕੱਦੂ ਦੇ ਬੀਜ। ਕੱਦੂ ਦੋ ਤਰ੍ਹਾਂ ਦਾ ਹੁੰਦਾ, ਉਹ ਜਿਹੜਾ ਦੂਜਾ ਕੱਦੂ ਹੈ ਨਾ, ਜਿਹੜਾ ਪੇਠੇ ਵਾਲਾ ਕੱਦੂ ਹੈ, ਤੇ ਉਹ ਸਵਾਦਲਾ ਬਹੁਤ ਬਣਦਾ, ਉਹ ਮਿਠਾਸ ਤੇ ਹੁੰਦਾ, ਤੇ ਉਹ ਬਹਿਵਾਦੀ ਵਿੱਚ ਜ਼ਿਆਦਾ ਮੰਨੀ ਜਾਂਦੀ ਹੈ। ਖੈਰ ਕੰਟੀਨਿਊ ਸਰ, ਪਾਣੀ ਬਾਰੇ ਦੱਸੋ। ਬੱਚੇ ਜਿੱਦ ਕਰਦੇ ਨੇ ਤਰਬੂਜ ਤੋਂ ਬਾਅਦ, ਜਿਵੇਂ ਖਰਬੂਜੇ ਤੋਂ ਬਾਅਦ ਪਾਣੀ ਪੀਂਦਾ ਕਹਿੰਦੇ ਹੈਜ਼ਾ ਹੋ ਜਾਂਦਾ, ਉਹ ਹੈਜੇ ਵਾਲਾ ਡਰ ਬਹੁਤ ਆ ਲੋਕਾਂ ਨੂੰ, ਉਹਦੇ ਬਾਰੇ ਕਲੀਅਰ ਕਰੋ ਸਰ।
ਨਹੀਂ, ਹੈਜ਼ਾ ਨਹੀਂ ਹੁੰਦਾ ਟਿਵਾਣਾ ਸਾਹਿਬ। ਐਕਚੁਅਲੀ ਕੀ ਹੁੰਦਾ ਕਿ ਜਦੋਂ ਤਰਬੂਜ ਆਪਾਂ ਜ਼ਿਆਦਾ ਖਾ ਲੈਂਦੇ ਆ ਨਾ ਕਪੈਸਿਟੀ ਤੋਂ, ਉਹ ਮੈਂ ਪਹਿਲਾਂ ਤੁਹਾਨੂੰ ਦੱਸਿਆ ਨਾ ਕਿ ਇਰੀਟੇਬਲ ਬਾਵਲ ਸਿੰਡਰੋਮ ਹੁੰਦੀ ਇਹਦੇ ਨਾਲ, ਉਹਦੇ ਵਿੱਚ ਲੂਜ਼ ਮੋਸ਼ਨ ਲੱਗਦੇ ਆ, ਪੇਟ ਫੁੱਲ ਜਾਂਦਾ।
ਓਕੇ, ਜ਼ਿਆਦਾ ਖਾਣ ਨਾਲ।
ਐਕਚੁਅਲੀ ਉਹ ਕੋਲਰਾ ਜਿਹਨੂੰ ਅਸੀਂ ਬੈਕਟੀਰੀਅਲ, ਉਹ ਨਹੀਂ ਹੁੰਦਾ। ਉਹ ਜਦੋਂ ਤੁਸੀਂ ਜ਼ਿਆਦਾ ਖਾ ਲੈਂਦੇ ਹੋ।
ਇਹਦੇ 'ਚ ਲੂਣ ਦਾ ਇਸਤੇਮਾਲ ਕਰਨਾ ਚਾਹੀਦਾ ਨਾਲ, ਹੈ ਨਾ?
ਉਹ ਟੇਸਟ ਅਗਰ ਤੁਹਾਨੂੰ ਲੱਗਦਾ ਕਿ ਤੁਸੀਂ ਆਪਣੇ ਟੇਸਟ ਮੁਤਾਬਕ ਅਗਰ ਬੀਪੀ ਵਗੈਰਾ ਦੀ ਜਾਂ ਤੁਹਾਨੂੰ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਤਾਂ ਉਹ ਤੁਸੀਂ ਲੈ ਸਕਦੇ ਹੋ। ਕਾਲਾ ਨਮਕ ਲੈ ਲਓ, ਦੂਜਾ ਲੈ ਲਓ, ਥੋੜਾ ਕੋਈ ਉੱਤੇ ਕਾਲੀ ਮਿਰਚ ਵਗੈਰਾ ਦਾ ਪਾਉਣਾ, ਉਹ ਆਪਣੇ ਟੇਸਟ ਲਈ ਨਿੰਬੂ ਨਿਚੋੜ ਲਓ, ਜੋ ਮਰਜ਼ੀ ਕਰ ਲਓ। ਪਰ ਇਹਦੀ ਨਾਲ ਉਹ ਕੁਆਂਟੀਟੀ ਦਾ ਵੀ ਧਿਆਨ ਰੱਖਣਾ ਹੁੰਦਾ ਨਾ। ਉਹ ਆਪਾਂ ਪੰਜਾਬੀਆਂ ਦਾ ਕੰਮ ਜੇ ਤੇ ਕੋਈ ਚੀਜ਼ ਖਾਣੀ ਨਹੀਂ, ਖਾਣ ਲੱਗੀ ਤੇ ਫਿਰ ਰੱਜ ਰੱਜ ਖਾਣੀ ਹੈ।
ਤੁੱਕੀ ਕੱਢ ਦੇਣੀ, ਉਹ ਮਾੜਾ।
ਮਤਲਬ ਇਹ ਕੌਲੀਆਂ ਦੇ ਹਿਸਾਬ ਨਾਲ ਹੁੰਦੀ ਆ, ਆਪਾਂ ਕਈ ਵਾਰੀ ਵੱਡੇ ਵੱਡੀਆਂ ਮਤਲਬ ਥਾਲੀਆਂ ਹੀ ਭਰ ਲੈਂਦੇ ਆ ਨਾ, ਫਿਰ ਉਹਨਾਂ ਦਾ ਉਦੋਂ ਕੰਮ ਤੁਸੀਂ ਦੋ ਵਾਰ ਕਰਕੇ ਮੁਕੱਦਰ ਸਿੰਘ ਨੂੰ ਸਪੈਸ਼ਲ ਕਿਉਂ ਵੀ ਦੋ ਵਾਰ ਕਰਕੇ।
ਚਿਣ ਕੇ ਖਾਂਦੇ ਆ, ਚਿਣ ਕੇ।
ਮੁਕੱਦਰ ਸਿੰਘ ਨੇ ਆਪਣਾ ਹਾਸਾ ਮਜ਼ਾਕ ਚੱਲਦਾ ਭਰਾ ਆਪਣਾ, ਦੋ ਵਾਰ ਕਰਕੇ ਖਾ ਲਿਆ ਕਰਨ, ਇੱਕ ਕੌਲੀ ਸਵੇਰੇ ਲੈ ਲਿਆ ਕਰਨ, ਇੱਕ ਕੌਲੀ ਸ਼ਾਮਾਂ ਨੂੰ ਲੈ ਲਿਆ ਕਰਨ। ਇੱਕ ਤੇ ਆਪਾਂ ਜਦੋਂ ਕੌਲੀਆਂ ਵਾਲੀ ਗੱਲ ਕਰੀਦੀ ਨਾ, ਤੇ ਅਸੀਂ ਪੰਜਾਬੀ ਗਿਣਤੀਆਂ ਮਿਣਤੀਆਂ 'ਚ ਪੈਂਦੇ ਹੀ ਨਹੀਂ, ਭਾਵੇਂ ਘਾਟਾ ਹੋਵੇ ਤੇ ਭਾਵੇਂ ਵਾਧਾ ਹੋਵੇ।
ਨਹੀਂ, ਉਹ ਤਾਂ ਚਾਹ ਸਾਡਾ ਮੁੱਖ ਮੰਤਰੀ ਕਹਿੰਦਾ ਕਿ ਚਾਹ ਤਾਂ ਕਹਿੰਦਾ ਮਿੱਠਾ ਠੀਕ ਹੈ, ਚਾਹ ਲਿਆਓ ਹੁਣ, ਕੌਲੀਆਂ ਕੱਪਾਂ ਨਾਲ ਸਾਡਾ ਥੋੜੀ ਚੱਲਦਾ।
ਉਹ ਅਸੀਂ ਫਿਰ ਖੁੱਲੇ ਕੰਮ ਕਰਦੇ ਆ ਨਾ, ਤੇ ਆਖਣਾ ਇੱਕੇ ਦਿਨ ਜੀ ਹੁਣ ਮਤਲਬ ਸ਼ੇਰ ਬਣ ਜਾਈਏ।
ਬਿਲਕੁਲ ਬਿਲਕੁਲ।
ਐਕਚੁਅਲੀ ਕੋਈ ਵੀ ਉਹ ਮੰਨ ਲਓ ਤੁਸੀਂ ਉਹੀ ਹਦਵਾਣਾ ਤੁਸੀਂ ਲਿਮਟ ਦੇ ਵਿੱਚ ਲੈਂਦੇ ਹੋ ਤੇ ਤੁਹਾਡੇ ਲਈ ਇੱਕ ਮੈਡੀਸਨ ਹੈ। ਤੇ ਤੁਸੀਂ ਲੋੜ ਤੋਂ ਜ਼ਿਆਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਖਾਈ ਜਾਂਦੇ ਜੇ ਤੇ ਉਹ ਬਿਮਾਰੀ ਦਾ ਕਾਰਨ ਵੀ ਬਣਨਾ ਇਹਨੇ।
ਬਿਲਕੁਲ ਬਿਲਕੁਲ।
ਤੇ ਕੋਈ ਵੀ ਫਰੂਟ ਹੈ, ਚਾਹੇ ਰੋਟੀ ਹੈ, ਚਾਹੇ ਅਸੀਂ ਮਤਲਬ ਪਾਣੀ ਸਾਰਾ ਦਿਨ ਪੀ ਜਾਓਗੇ, ਫਾਰਾ ਤਾਂ ਉਹਦੇ ਨਾਲ ਵੀ ਹੋਣਾ, ਫਿਰ ਲੂਜ਼ ਮੋਸ਼ਨ ਕਬਜ਼ ਟੁੱਟ ਗਏ ਤੇ ਉਹਦੇ ਨਾਲ ਵੀ ਇੱਕਦਮ ਸ਼ੁਰੂ ਹੋ ਜਾਣੇ।
ਬਿਲਕੁਲ ਸਰ, ਬਿਲਕੁਲ, thank you.
ਹਾਂ, ਥੋੜੀ ਮਾਤਰਾ ਦੇ ਵਿੱਚ ਇਹਦੀ ਜਿਹੜੀ ਕੁਆਲਿਟੀ ਤੇ ਕੁਆਂਟੀਟੀ ਦੋਨਾਂ ਦਾ ਧਿਆਨ ਰੱਖੋ। ਇਹ ਬਹੁਤ ਵਧੀਆ ਚੀਜ਼ਾਂ ਨੇ, ਉਹ ਗੁਰੂ ਨਾਨਕ ਸਾਹਿਬ ਦੀ ਕੁਦਰਤ ਨੇ ਸਾਨੂੰ ਦਿੱਤੀਆਂ ਨੇ ਔਰ ਇਹਨਾਂ ਦਾ ਸਾਨੂੰ ਫਾਇਦਾ ਜਿਹੜਾ ਉਠਾਉਣਾ ਚਾਹੀਦਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਵੀ ਕਈ ਵਾਰੀ ਅਸੀਂ ਟਿਵਾਣਾ ਸਾਹਿਬ ਆਏ, ਉਹ ਸਭ ਬੱਚੇ ਸਾਡੇ ਉਹੀ ਦੂਜੇ ਜੋ ਆ ਸਜਲ ਸਮਾਨ ਆਉਂਦੇ ਨੇ ਅੱਜ ਕੱਲ੍ਹ, ਪੀਜ਼ੇ ਦੂਜੇ ਤੀਜੇ ਉਹ ਰੱਖੀ ਆਉਂਦੇ ਨੇ ਰਗੜ। ਹੁਣ ਜਿਹੜੀਆਂ ਨਵੀਆਂ ਖੋਜਾਂ ਦੱਸ ਰਹੀਆਂ ਨੇ, ਜਿਹੜੇ ਬੱਚੇ ਸੈਰੀਲੈਕ ਤੇ ਪਾਲੇ ਹੋਏ ਆ ਉਹ ਆਮ ਨਾਲੋਂ ਜ਼ਿਆਦਾ ਇਰੀਟੇਟ ਨਿਕਲੇ, 15-20 ਸਾਲ ਬਾਅਦ ਦੀ ਜਿਹੜੀ ਉਹ ਰਿਜ਼ਲਟ ਨਿਕਲੇ।
ਸਹੀ ਗੱਲ ਹੈ।
ਕਿ ਕੁਦਰਤੀ ਖੁਰਾਕ ਹੁਣ ਜਿਵੇਂ ਅਸੀਂ ਦਲੀਏ ਆਪਣੇ ਬੱਚਿਆਂ ਨੂੰ ਪਹਿਲਾਂ ਦਿੰਦੇ ਸੀ ਜਾਂ ਕੋਈ ਹੋਰ ਚੂਰੀ ਕੁੱਟ ਕੇ ਦਿੰਦੇ ਸੀ, ਉਹਨਾਂ ਚੀਜ਼ਾਂ ਤੋਂ ਅਸੀਂ ਬੜੀ ਦੂਰ ਚਲੇ ਗਏ, ਹੁਣ ਭੁੱਲ ਹੀ ਗਏ ਹਾਂ। ਆਉਣ ਵਾਲੀ ਪੀੜ੍ਹੀ ਤੇ ਫੈਸ਼ਨ ਸਮਝਦੀ ਹੈ ਜਿਹੜੀ ਨਵੀਆਂ ਚੀਜ਼ਾਂ ਇੱਦਾਂ ਦੀਆਂ ਖਵਾਉਣੀਆਂ। ਤੇ ਜੇ ਕੋਈ ਆਖੇ ਚੂਰੀ ਦਲੀਆ ਖਾਓ, ਕੌਣ ਖਵਾਊਗਾ ਜੀ, ਕੀ ਕਰੂਗਾ ਜੀ ਇਹਨੂੰ, ਦੂਜਾ ਜੀ ਇਹਨੂੰ, ਤੀਜਾ। ਔਰ ਜਿਹੜੇ ਬੱਚੇ ਨੂੰ ਤੁਸੀਂ, ਛੋਟੇ ਬੱਚੇ ਆ ਖਾਸ ਕਰਕੇ, ਉਹਨਾਂ ਨੂੰ ਅਗਰ ਤੁਸੀਂ ਦਲੀਏ ਜਾਂ ਕੋਈ ਆਪਣੇ ਉਹ ਪਤਲਾ ਜਿਹਾ ਕੜਾਹ ਬਣਾ ਕੇ ਇੱਦਾਂ ਦੀਆਂ ਚੀਜ਼ਾਂ ਅਸੀਂ ਖਵਾਉਂਦੇ ਹਾਂ ਤਾਂ ਉਹ ਟਿਵਾਣਾ ਸਾਹਿਬ ਉਹਨਾਂ ਦੇ ਗਲੇ ਦੂਜਿਆਂ ਦੇ ਕੰਪੇਅਰ ਬਹੁਤ ਘੱਟ ਖਰਾਬ ਹੁੰਦੇ। ਜਦ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੁਣ ਕੋਲਡ ਡਰਿੰਕ ਵਗੈਰਾ ਦੂਜੇ ਤੀਜੇ ਆ ਗਏ, ਆਈਸਕ੍ਰੀਮਾਂ ਆ ਗਈਆਂ, ਉਹ ਦੇਈ ਜਾਂਦੇ ਅਸੀਂ। ਸੋ ਕੁਦਰਤੀ ਖੁਰਾਕ ਘਰ ਦੇ ਵਿੱਚ ਤਿਆਰ ਕੀਤੀ ਹੋਈ ਹਮੇਸ਼ਾ ਜਿਹੜੀ ਉਹ ਤੁਹਾਡੀ ਸਿਹਤ ਵਾਸਤੇ ਵਧੀਆ ਰਹਿੰਦੀ ਹੈ। ਤੇ ਡੱਬਾ ਬੰਦ ਜਿਹੜੀ ਦੂਜੀ ਹੁੰਦੀ ਨੇ, ਚਲੋ ਕਦੇ ਕਦੀ ਕਦਾਈ ਸਵਾਦ ਲਈ ਕੋਈ ਮਹੀਨੇ 10 ਦਿਨ ਬਾਅਦ ਅਲੱਗ ਹੁੰਦਾ। ਉਹ ਰੂਟੀਨ ਦੇ ਵਿੱਚ ਕੋਸ਼ਿਸ਼ ਕਰੋ। ਜਿਵੇਂ ਅੱਜ ਕੱਲ੍ਹ ਵੀ ਅਸੀਂ ਜ਼ੋਰ ਕੀ ਦਿੰਦੇ, ਅਸੀਂ ਤਾਂ ਜ਼ੋਰ ਦਿੰਦੇ ਉਹੀ ਸ਼ਰਬਤ ਤੇ ਬਾਬੇ ਰਾਮਦੇਵ ਵਾਲਾ, ਕੋਈ ਦੂਜਾ, ਕੋਈ ਤੀਜਾ, ਕੋਈ ਚੌਥਾ, ਉਹਦੇ ਵਿੱਚ ਖੰਡ ਬਹੁਤ ਜ਼ਿਆਦਾ ਹੁੰਦੀ ਹੈ। ਤੁਸੀਂ ਸਕੰਜਵੀ ਵੀ ਬਣਾਉਣੀ ਹੈ ਘਰ ਦੇ ਵਿੱਚ, ਤੁਸੀਂ ਨਿੰਬੂ ਪਾਣੀ ਬਣਾਉਂਦੇ ਹੋ, ਤੇ ਉਹ ਕੋਸ਼ਿਸ਼ ਕਰੋ ਕਿ ਖੰਡ ਦੀ ਜਾਂ ਗੁੜ ਦੀ ਜਗ੍ਹਾ ਦੇ ਉੱਪਰ ਤੁਸੀਂ ਕੋਈ ਅੰਬ ਦੇ ਪੀਸ ਪਾ ਲਓ ਕੱਟ ਕੇ, ਜਾਂ ਤੁਸੀਂ ਕੋਈ ਔਰੇਂਜ ਵਗੈਰਾ ਐਡ ਕਰ ਲਓ ਉਹਦੇ ਵਿੱਚ, ਜਾਂ ਤੁਸੀਂ ਜਿਵੇਂ ਵਾਟਰਮੈਲਨ ਹੈ, ਤੁਸੀਂ ਵਾਟਰਮੈਲਨ ਦਾ ਜੂਸ ਪਾ ਕੇ ਥੋੜਾ ਟੇਸਟ ਕਰ ਲਓਗੇ ਤਾਂ ਇਹ ਤੁਹਾਡੀ ਸਿਹਤ ਲਈ ਵਧੀਆ ਰਹਿਣਗੇ ਆਰਟੀਫੀਸ਼ੀਅਲ ਨਾਲੋਂ।
Thank you sir.
ਠੀਕ ਹੈ ਜੀ।
Thank you doctor Sahib, ਮਿਹਰਬਾਨੀ ਸਰ, ਮਿਹਰਬਾਨੀ।
Okay sir,
ਸੋ ਬੜੀਆਂ ਜ਼ਰੂਰੀ ਕੰਮ ਦੀਆਂ ਗੱਲਾਂ ਨੇ ਜੀ। ਸੋ ਰੁੱਤ ਰੁੱਤ ਦਾ ਮੇਵਾ ਮੰਨਣਾ ਚਾਹੀਦਾ। ਸੋ ਇਹ ਜ਼ਿੰਦਗੀ ਬਾਰ-ਬਾਰ ਨਹੀਂ ਆਉਣੀ, 84 84 ਦਾ ਪਤਾ ਨਹੀਂ ਆਉਣੀ ਕਿ ਨਹੀਂ ਆਉਣੀ ਮੁੜ ਕੇ, ਪਰ ਇਹ ਜੱਗ ਮਿੱਠਾ ਤੇ ਅਗਲਾ ਕਿਨ ਡਿੱਠਾ। ਮਿੱਠੇ ਦਾ ਵੀ ਸਵਾਦ ਤਾਂ ਹੀ ਲੈ ਸਕਦੇ ਹੋ ਜੇ ਕਰੇਲੇ ਖਾਧੇ ਹੁੰਦੇ, ਕੌੜ ਤੁੰਮੇ ਖਾਧੇ ਹੁੰਦੇ ਆ, ਹੈਂ। ਤੇ ਕੌੜੀਆਂ ਚੀਜ਼ਾਂ ਦਾ ਸੇਵਨ ਕਰਿਆ ਕਰੋ, ਸਿਰਫ ਕੌੜੀ ਦਾਰੂ ਦਾ ਹੀ ਸੇਵਨ ਨਾ ਕਰਿਆ ਕਰੋ, ਕੌੜੀਆਂ ਚੀਜ਼ਾਂ ਹੋਰ ਵੀ ਬਹੁਤ ਚੰਗੀਆਂ ਨੇ। ਘੀ ਕੁਆਰ ਖਾਇਆ ਕਰੋ, ਕੁਆਰ ਗੰਦਲ, ਕੱਚੀ ਕੁਆਰ ਗੰਦਲੇ। ਤੇ ਇਸੇ ਤਰ੍ਹਾਂ ਦੀਆਂ ਰੂਹਾਂ ਨੇ ਜਿਨ੍ਹਾਂ ਨੂੰ ਯਾਦ ਕਰਨਾ ਬਣਦਾ ਹੈ। ਤੇ ਉਹ ਕ੍ਰਾਂਤੀਕਾਰੀ ਕਵੀ ਸ਼ਹੀਦ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਹੋਰਾਂ ਦਾ ਅੱਜ ਜਨਮ ਦਿਹਾੜਾ ਹੈ। 22 ਮਈ 1897 ਨੂੰ ਅੱਜ ਦੇ ਦਿਨ ਮਾਤਾ ਇੰਦਰ ਕੌਰ ਦੀ ਕੁੱਖੋਂ ਤੇ ਸਾਹ ਸੁੰਦਰ ਸਿੰਘ ਢਿੱਲੋਂ ਦੇ ਵਿਹੜੇ ਪਿੰਡ ਗਰੋਟੀਆਂ ਖੁਰਦ, ਜ਼ਿਲ੍ਹਾ ਸਿਆਲਕੋਟ, ਅੱਜ ਕੱਲ੍ਹ ਦੇ ਪਾਕਿਸਤਾਨ ਦੇ ਵਿੱਚ ਪੈਦਾ ਹੋਏ ਸਨ ਦੀਵਾਨ ਸਿੰਘ ਕਾਲੇ ਪਾਣੀ, ਜਿਨ੍ਹਾਂ ਦੇ ਬਚਪਨ ਤੋਂ ਹੀ ਮਾਂ ਪਿਓ ਦਾ ਸਾਇਆ ਸਿਰੋਂ ਉੱਠ ਗਿਆ ਸੀ। ਮੁੱਢਲੀ ਵਿੱਦਿਆ ਪਿੰਡ ਦੇ ਸਕੂਲ 'ਚੋਂ ਪ੍ਰਾਪਤ ਕੀਤੀ, ਮਿਡਲ ਸਕੂਲ, ਫਿਰ ਮਿਸ਼ਨ ਸਕੂਲ ਡਸਕਾ ਤੋਂ, 10ਵੀਂ ਜਮਾਤ ਸਿਆਲਕੋਟ ਤੋਂ 1915 ਦੇ ਵਿੱਚ 10ਵੀਂ ਪਾਸ ਕੀਤੀ। ਤੇ ਇਸ ਦੌਰਾਨ ਫਿਰ ਇਹਨਾਂ ਨੂੰ ਆਗਰਾ ਮੈਡੀਕਲ ਕਾਲਜ ਦੇ ਵਿੱਚ ਡਿਗਰੀ ਮਿਲੀ। ਉਸ ਤੋਂ ਬਾਅਦ ਫੌਜ ਦੇ ਵਿੱਚ ਡਾਕਟਰ ਬਣੇ, ਕਈ ਥਾਵਾਂ ਤੇ ਬਦਲੀ ਹੋਈ। 1920 ਦੇ ਵਿੱਚ ਨਾਮਿਲਵਰਤਨ ਲਹਿਰ ਦੇ ਵਿੱਚ ਹਿੱਸਾ ਲਿਆ ਤੇ ਜਿਸ ਦੌਰਾਨ ਉਹਨਾਂ ਦੀਆਂ ਲਿਖਤਾਂ ਅੰਤਮ ਲਹਿਰਾਂ, ਵਗਦੇ ਪਾਣੀ, ਮਲ੍ਹਿਆਂ ਦੇ ਬੇਰ ਲਿਖੀਆਂ। ਆਜ਼ਾਦ ਖਿਆਲਾਂ ਦਾ ਹੋਣ ਕਰਕੇ ਸਰਕਾਰ ਨੂੰ ਇਹ ਗੱਲ ਹਜਮ ਨਹੀਂ ਸੀ ਕਿ ਇੱਕ ਫੌਜ ਦਾ ਡਾਕਟਰ ਕਿਵੇਂ ਤਿੱਖੀਆਂ ਗੱਲਾਂ ਲਿਖੇ, ਸੋ ਦੁਸ਼ਮਣ ਨੂੰ ਚੁਭਿਆ। ਅਖੀਰ ਇਹਨਾਂ ਦੀ ਡਿਊਟੀ ਬਦਲਦੀ ਬਦਲਦੀ ਕਾਲੇ ਪਾਣੀ ਭੇਜਿਆ ਗਿਆ। ਉੱਥੇ ਵੀ ਇਹਨਾਂ ਦਾ ਉਹੀ ਰੁਝਾਨ ਜਾਰੀ ਰਿਹਾ ਤੇ ਵਿਦਿਆਰਥੀਆਂ ਨੂੰ ਪੜ੍ਹਾਉਣ ਦੇ ਲਈ ਅੰਡੇਮਾਨ ਟਾਪੂਆਂ ਦੇ ਵਿੱਚ ਸਕੂਲ ਦੇ ਵਿੱਚ ਇਹਨਾਂ ਦੀ ਫਿਰ ਤਬਦੀਲੀ ਹੋਈ ਤੇ ਫਿਰ ਉਸ ਥਾਂ ਨੂੰ ਕਾਲੇ ਪਾਣੀ ਕਿਹਾ ਜਾਂਦਾ ਸੀ। ਇਸ ਕਰਕੇ ਇਹਨਾਂ ਦੇ ਆਪਣੇ ਨਾਂ ਨਾਲ ਕਾਲੇ ਪਾਣੀ ਜੁੜ ਗਿਆ। ਗੁਰੂ ਘਰ ਆਉਂਦੇ ਜਾਂਦੇ, ਪੰਜਾਬੀ ਸਭਾ ਬਣਾਈ, ਉੱਥੇ ਕਵਿਤਾਵਾਂ ਲਿਖੀਆਂ, ਰਚੀਆਂ, ਲੋਕਾਂ ਨੂੰ ਸਮਝਾਈਆਂ। 1942 ਦੇ ਵਿੱਚ ਅੰਡੇਮਾਨ ਦੇ ਵਿੱਚ ਦੂਜੇ ਵਿਸ਼ਵ ਯੁੱਧ ਦੇ ਦੌਰਾਨ ਜਾਪਾਨੀਆਂ ਦਾ ਕਬਜ਼ਾ ਹੋ ਗਿਆ ਤਾਂ ਡਾਕਟਰ ਕਾਲੇ ਪਾਣੀ ਨੂੰ ਬੜਾ ਅਫਸੋਸ ਹੋਇਆ। ਮੌਕੇ ਤੇ ਜਾਪਾਨੀ ਅਫਸਰਾਂ ਨੇ ਡਾਕਟਰ ਕਾਲੇ ਪਾਣੀ ਨੂੰ ਪਿਆਰ ਤੇ ਲਾਲਚ ਦੇ ਕੇ ਕਿਸੇ ਵੀ ਤਰ੍ਹਾਂ ਦੇ ਆਪਣੇ ਨਾਲ ਜੋੜਨਾ ਚਾਹਿਆ ਕਿ ਉਹ ਬਰਤਾਨਵੀ ਸਰਕਾਰ ਦੇ ਵਿਰੁੱਧ ਆਵਾਜ਼ ਬੁਲੰਦ ਕਰਨ ਦੇ ਲਈ ਮਜਬੂਰ ਕਰਦੇ ਰਹੇ, ਪਰ ਡਾਕਟਰ ਕਾਲੇ ਪਾਣੀ ਅਖੀਰਲੇ ਅਣਖੀਲੇ ਮਰਦ ਸਨ ਜਿਨ੍ਹਾਂ ਨੇ ਸਭ ਲਾਲਚ ਠੁਕਰਾ ਦਿੱਤੇ। ਜਾਪਾਨੀਆਂ ਨੇ ਡਾਕਟਰ ਦੀਵਾਨ ਸਿੰਘ ਨੂੰ 1943 ਚ ਕੈਦ ਕਰ ਲਿਆ। 5 ਦਰਜਨ ਹੋਰ ਲੋਕਾਂ ਨਾਲ ਜੇਲ੍ਹ 'ਚ ਬੰਦ ਕੀਤਾ ਗਿਆ।
ਅਖੀਰ 14 ਜਨਵਰੀ 1944 ਨੂੰ ਸੱਚ ਤੇ ਪਹਿਰੇਦਾਰੀ ਦਿੰਦਿਆਂ, ਕਸ਼ਟ ਸਹਾਰਦਿਆਂ ਡਾਕਟਰ ਕਾਲੇ ਪਾਣੀ ਸ਼ਹਾਦਤ ਦਾ ਜਾਮ ਪੀ ਗਏ। ਚੰਡੀਗੜ੍ਹ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਉਹਨਾਂ ਦੇ ਪੁੱਤਰ ਤੇ ਨੂੰਹ ਨੇ ਉਹਨਾਂ ਦੀ ਯਾਦ ਵਿੱਚ ਅਜਾਇਬ ਘਰ ਬਣਾਇਆ ਹੋਇਆ। ਅਜੇ ਤੱਕ ਕਿਸੇ ਵੀ ਸਰਕਾਰ ਨੇ ਉਹਨਾਂ ਦੀ ਯਾਦ ਲਈ ਕੁਝ ਨਹੀਂ ਕੀਤਾ। ਸਰਕਾਰ ਨੂੰ ਚਾਹੀਦਾ ਉਹਨਾਂ ਦੀ ਯਾਦਗਾਰ ਬਣਾਉਂਦੇ, ਕੁਝ ਹੋਰ ਕਰਦੇ, ਪਰ ਨਥਿੰਗ, ਕੁਝ ਨਹੀਂ। ਸੋ ਦਰਸ਼ਨ ਸਿੰਘ ਪ੍ਰੀਤੀਮਾਨ ਹੋਰਾਂ ਦਾ ਆਰਟੀਕਲ ਵੀ ਹੈ। ਉਹਨਾਂ ਦੀ ਕਵਿਤਾ ਵਗਦੇ ਪਾਣੀ ਦੇ ਕੁਝ ਅਲਫਾਜ਼ ਨੇ ਕਿ ਪਾਣੀ ਵਗਦੇ ਹੀ ਰਹਿਣ ਕਿ ਵਗਦੇ ਹੀ ਸੁਹੰਦੇ ਨੇ, ਖੜੋਂਦੇ ਬੁੱਸਦੇ ਨੇ। ਪਾਣੀ ਵਗਦੇ ਹੀ ਰਹਿਣ, ਰੂਹਾਂ ਉੱਡਦੀਆਂ ਹੀ ਰਹਿਣ ਕਿ ਉੱਡੀਆਂ ਚੜ੍ਹਦੀਆਂ ਨੇ, ਅਟਕਿਆਂ ਡਿੱਗਦੀਆਂ ਨੇ ਕਿ ਰੂਹਾਂ ਉੱਡਦੀਆਂ ਹੀ ਰਹਿਣ। ਮੈਂ ਟੁਰਦਾ ਹੀ ਰਹਾਂ ਕਿਉਂਕਿ ਟੁਰਿਆਂ ਵੱਧਦਾ ਹਾਂ, ਖਲੋਇਆਂ ਘਟਦਾ ਹਾਂ, ਕਿ ਹਾਂ ਮੈਂ ਟੁਰਦਾ ਹੀ ਰਹਾਂ। ਸੋ ਮੈਂ ਵੀ ਦੋਸਤੋ ਤੁਰਦਾ ਹੀ ਰਹਾਂ। ਸੋ ਧੰਨਵਾਦ ਸਭ ਵੀਰਾਂ ਦਾ। ਕੱਦੂ, ਹਲਵਾ, ਪੇਠਾ ਅਲੱਗ-ਅਲੱਗ ਚੀਜ਼ਾਂ ਨੇ। ਕੱਦੂ ਘੀਆ ਕੱਦੂ ਨੂੰ ਕਹਿੰਦੇ ਆ ਭਾਈ ਸਾਡੇ ਤਾਂ। ਤੇ ਦੂਸਰਾ ਪੇਠਾ ਹੁੰਦਾ ਹੈ ਪੰਪਕਿਨ, ਜਿਹਦੇ ਬੀਜ ਬੜੇ ਮਹਿੰਗੇ ਨੇ। ਜੇ ਸ਼ੂਗਰ ਹੋਵੇ ਫੇਰ ਲਾਲੀ ਜੀ ਫੇਰ ਕਹਿੰਦੇ ਕਰੇਲੇ ਕੱਢ ਕੇ ਪੀ ਲਿਓ। ਆਹੋ, ਪਹਿਲਾਂ ਬਥੇਰੇ ਕੌੜੇ ਹੋ, ਔਜਲਾ ਸਾਹਿਬ ਨੂੰ ਹੋਰ ਕਰੇਲੇ ਖਵਾਓ। ਇੱਦਾਂ ਨਹੀਂ ਹੁੰਦਾ। ਸੋ ਬੀਅਰ ਵੀ ਬੈ ਕਰਦੀ ਆ ਵੀ ਹੱਡ ਪੈਰ ਦੁਖਣ ਲੱਗ ਜਾਂਦੇ ਨੇ, ਬਚ ਕੇ ਪੀਆ ਕਰੋ। ਕੌੜ ਤੁੰਮੇ ਖਾਇਆ ਕਰੋ, ਘੀ ਕੁਆਰ ਖਾਇਆ ਕਰੋ। ਕੌੜੀਆਂ ਕੌੜੀਆਂ ਚੀਜ਼ਾਂ ਖਾਓਗੇ, ਮਿੱਠਾ ਬੋਲੋਗੇ, ਜ਼ਿਆਦਾ ਮਿੱਠਾ ਖਾਓਗੇ ਪ੍ਰਧਾਨ ਸਾਹਿਬ ਵਾਂਗੂ ਸ਼ੂਗਰ ਹੋ ਜਾਣੀ ਹੈ ਫਿਰ। ਵੈਸੇ ਪ੍ਰਧਾਨ ਸਾਹਿਬ ਬੋਲਦੇ ਮਿੱਠਾ ਆ, ਵੜੀ ਪੇਠਾ ਵੀ ਕਹਿੰਦੇ ਇਹਨੂੰ ਲਾਲੀ ਜੀ ਕਹਿੰਦੇ। ਧੰਨਵਾਦ ਸਭ ਸੱਜਣਾਂ ਦਾ। ਸੋ ਪ੍ਰੋਗਰਾਮ ਨੂੰ ਚੰਗਾ ਲੱਗਦਾ ਸ਼ੇਅਰ ਤੇ ਸਾਂਝਾ ਜ਼ਰੂਰ ਕਰਦਿਆ ਕਰੋ, ਲਾਈਕ ਦਾ ਬਟਨ ਜ਼ਰੂਰ ਦਬਾ ਦਿਆ ਕਰੋ। WhatsApp group number ਆਪਣਾ 9876309655 ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੁਖਚੈਨ ਸੰਧੂ ਸਾਹਿਬ, ਤੁਸੀਂ ਸਮਾਂ ਤੁਹਾਨੂੰ ਅੱਜ ਨਹੀਂ ਦੇ ਸਕੇ, ਕੋਈ ਨਹੀਂ, ਕੱਲ੍ਹ ਕਾਲ ਕਰ ਲੈਣਾ। ਬਹੁਤ ਸਾਰੀਆਂ ਕਾਲਸ ਰਹਿ ਗਈਆਂ ਨੇ, ਸਾਰੇ ਵੀਰਾਂ ਤੋਂ ਮਾਫੀ। ਨਹੀਂ, ਤਰਬੂਜ ਤਾਂ ਖਾਵਾਂਗੇ ਅੱਜ, ਕੇਲੇ ਖਾਵਾਂਗੇ ਘਰ ਦੇ, ਤਰਬੂਜ ਨਹੀਂ ਖਾਂਦੇ, ਘਰ ਦੇ ਕੇਲੇ ਆ ਜੀ, ਉਹ ਖਾਵਾਂਗੇ ਅੱਜ, ਅੰਜੀਰਾਂ ਖਾਵਾਂਗੇ। Thank you, ਮਿਹਰਬਾਨੀ। ਲਓ ਦੋਸਤੋ, ਇਸ ਦੇ ਨਾਲ ਹੀ ਫਿਰ ਸਭ ਵੀਰਾਂ ਤੋਂ ਆਗਿਆ ਤੇ ਆਪਣੇ ਦੋਸਤ Parminder Singh Tiwana ਨੂੰ ਹੁਣ ਅੱਜ ਦਾ ਇਹ ਪ੍ਰੋਗਰਾਮ ਇੱਥੇ ਹੀ ਸਮਾਪਤ ਕਰਨ ਦੀ ਦਿਓ ਆਗਿਆ। ਧੰਨਵਾਦ ਸਾਡੇ ਸਪਾਂਸਰ ਸਬਸਕ੍ਰਾਈਬਰ ਦਾ, ਜਿਨ੍ਹਾਂ ਦੀ ਬਦੌਲਤ ਇਹ ਪ੍ਰੋਗਰਾਮ ਤੁਹਾਡੇ ਤੱਕ ਪੁੱਜਦੇ ਨੇ। ਤੇ SS trucking ਤੋਂ ਸੁਖਜੀਤ ਸੰਧੂ ਹੋਰਾਂ ਦਾ ਧੰਨਵਾਦ, ਸਭ ਵੀਰਾਂ ਦਾ ਧੰਨਵਾਦ। ਸੋ ਇਸ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਨੂੰ ਹੁਣ ਇੱਥੇ ਹੀ ਦਿਓ ਆਗਿਆ। ਤੇ ਇਹ ਜਿਹੜਾ ਪ੍ਰੋਗਰਾਮ ਹੈ ਆਪਾਂ ਅਲੱਗ ਤੋਂ ਪਾ ਦਿੱਤਾ, ਜਿਸ ਦੇ ਵਿੱਚ ਪੰਪਕਿਨ ਦੇ ਬੀਜ ਦੀ ਫੋਟੋ ਵੀ ਹੈ, ਹੋਰ ਚੀਜ਼ਾਂ ਦੀਆਂ ਫੋਟੋਆਂ ਨੇ। ਇਹ ਤੁਸੀਂ ਜ਼ਰੂਰ ਸੁਣਿਓ ਤੇ ਅੱਗੇ ਸਾਂਝਾ ਕਰਿਓ। ਲਓ ਫਿਰ, ਜ਼ਿੰਦਗੀ ਜ਼ਿੰਦਾਬਾਦ, ਸਤਿ ਸ਼੍ਰੀ ਅਕਾਲ, ਜੁੜੇ ਰਹੋ Tiwana Radio ਦੇ ਨਾਲ।